ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ।
ਮਿੱਠਾ ਸਿੰਘ ਜੀ।
ਅੱਜ ਵੀ ਅਸੀਂ ਆਹਾ ਆਹਾ ਆਹਾ, ਚੌਹਾਨ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ ਮਿੱਠਾ ਸਿੰਘ ਜੀ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ, ਕਿਆ ਬਾਤ ਹੈ। ਬੈਠੋ ਬੈਠੋ, ਤਸ਼ਰੀਫ ਰੱਖੋ, ਆਜੋ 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 ਆਜੋ, ਜੀ ਆਇਆਂ ਨੂੰ।
ਬਹਿ ਗਏ ਜੀ, ਬਹਿ ਗਏ।
ਵਾਹ ਜੀ ਵਾਹ, ਵਾਹ ਜੀ, ਰੌਣਕਾਂ ਲਾ ਤੀਆਂ ਕਿ ਹੈ।
ਧੰਨਵਾਦ ਜੀ ਤੁਹਾਡਾ। ਉਹ ਫਿਰ ਦੇਖੋ ਜੀ, ਤੁਸੀਂ ਕਿਹਾ ਸੀ ਵੀ ਡਾਕਟਰ ਸਾਹਿਬ ਨੂੰ ਨਾਲ ਲੈ ਆਇਓ, ਤੇ ਫਿਰ ਦੇਖੋ ਤੁਹਾਡੀ ਗੱਲ ਤਾਂ ਮੰਨਣੀ ਪੈਣੀ ਹੈ ਨਾ।
ਹਾਂ, ਨਹੀਂ ਕੰਮ ਤੁਸੀਂ ਨਾ ਨਾ, ਇੱਦਾਂ ਦੀ ਕੋਈ ਗੱਲ ਨਹੀਂ, ਇਹ ਤੇ ਭਾਈਬੰਦੀ ਦੀ ਗੱਲ ਹੁੰਦੀ ਆ। ਤੁਸੀਂ ਵੀ ਆਉਣਾ ਸੀ, ਡਾਕਟਰ ਸਾਹਿਬ ਨੇ ਵੀ ਆਉਣਾ ਸੀ, ਮੈਂ ਕਿਹਾ ਇਕੱਠੇ ਆ ਜੀਓ, ਹੈ ਨਾ।
ਬਿਲਕੁਲ ਜੀ, ਹਾਂਜੀ। ਹੋਰ ਸੁਣਾ? ਹਾਂ, ਠੀਕ ਹੈ।
ਤੇ ਜੇ ਆ ਹੀ ਗਏ ਆ ਤੇ ਹੁਣ ਫਿਰ ਜਾਣ ਪਛਾਣ ਵੀ ਕਰਾ ਦਿਓ
ਲਓ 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 ਲਓ, ਇਹ ਨੇ ਡਾਕਟਰ ਗੁਰਦੀਪ ਸਿੰਘ ਜੀ, ਹੈ ਨਾ?
ਜੀ।
ਇਹ ਨੇ ਮੁੱਖ ਖੇਤੀਬਾੜੀ ਅਫਸਰ, ਪੰਜਾਬ ਦਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈ ਨਾ ਜਿਹੜਾ, ਉਹਦੇ ਵਿੱਚ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਆਪਣੀ ਸੇਵਾ ਨਿਭਾ ਰਹੇ ਆ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਬੜਾ ਮਹੱਤਵਪੂਰਨ ਸ਼ਹਿਰ ਆ ਸਾਡੇ ਪੰਜਾਬ ਦਾ, ਹੈ ਨਾ, ਜਿੱਥੇ ਇੰਡਸਟਰੀ ਵੀ ਬਹੁਤ ਆ ਤੇ ਖੇਤੀਬਾੜੀ ਵੀ ਬਹੁਤ ਆ, ਵਣਗੀਆਂ ਬਹੁਤ ਹੁੰਦੀਆਂ।
ਹਾਂਜੀ। ਖੇਤੀਬਾੜੀ ਬਹੁਤ, ਜ਼ਿਲ੍ਹਾ ਹੀ ਬਹੁਤ ਵੱਡਾ ਜੀ।
ਹਾਂ, ਜ਼ਿਲ੍ਹਾ ਬਹੁਤ ਵੱਡਾ, ਇਸ ਕਰਕੇ ਕੰਮ ਵੀ ਬਹੁਤ ਆ, ਹੈ ਨਾ।
ਕੰਮ ਵੀ ਬਹੁਤ ਹੈ ਜੀ।
ਦੇਖੋ, ਇਹ ਤੇ ਕੋਈ ਬਹੁਤ ਜ਼ਿਆਦਾ ਜਿਹਦੇ ਕੋਲ ਤਜਰਬਾ ਹੋਵੇ, ਅੱਛਾ ਅਫਸਰ ਹੋਵੇ, ਉਹ ਹੀ ਐਡਾ ਵੱਡਾ ਜ਼ਿਲ੍ਹਾ ਸੰਭਾਲ ਸਕਦਾ। ਡਾਕਟਰ ਸਾਹਿਬ ਦੀ ਤਾਂ ਕਿਆ ਬਾਤ ਹੈ, ਡਾਕਟਰ ਸਾਹਿਬ ਨਾਲ ਪਹਿਲਾਂ ਵੀ ਗੱਲਬਾਤ ਹੋਈ ਆ, ਹੈ ਨਾ, ਤੇ ਇਹਨਾਂ ਨਾਲ ਫਿਰ ਸਾਰੀ ਗੱਲਬਾਤ ਕਰਦੇ ਹਾਂ।
Thank you. ਹਾਂਜੀ
ਤੁਸੀਂ ਸੁਣਾਓ, ਬੜਾ ਅੱਜ ਅਪ ਟੂ ਡੇਟ ਬਣੇ ਆ।
ਉਹ ਕਾਹਦਾ ਅਪਡੇਟ ਬਣਿਆ ਜੀ, ਤੁਹਾਨੂੰ ਪਤਾ ਹੀ ਹੈ ਪਿਛਲੇ 2 ਹਫ਼ਤੇ ਪਹਿਲਾਂ ਠੰਡ ਇੱਕਦਮ ਹੋ ਗਈ ਸੀ ਨਾ, ਤੇ ਖੰਘ ਜ਼ੁਕਾਮ ਇੱਕਦਮ ਲੱਗ ਗਿਆ, ਫਿਰ ਅਣਗਹਿਲੀ ਹੋ ਗਈ।
ਹਾਂ, ਥੋੜਾ ਜਿਹਾ। ਹਾਂਜੀ ਹਾਂਜੀ ਹਾਂਜੀ, ਅਣਗਹਿਲੀ ਹੋ ਗਈ ਸੀ ਉਦੋਂ।
ਆਪਾਂ ਕੱਪੜੇ ਅਜੇ ਕੱਢੇ ਨਹੀਂ ਸੀਗੇ, ਹਨਾ, ਤੇ ਉਦੋਂ ਬਾਅਦ ਫਿਰ ਹੁਣ ਕੱਪੜੇ ਕੱਢ ਲਏ ਤੇ ਡਰਾਈ ਡਰੂਈ ਕਲੀਨ ਕਰਾ ਕੇ ਤੇ ਮੈਂ ਕਿਹਾ ਚਲੋ ਅੱਜ ਕੋਟ ਪਾ ਕੇ ਚੱਲਦੇ ਆ, ਠੰਡ ਤੋਂ ਬਚਿਆ ਜਾਵੇ ਚੰਗਾ
ਹਾਂ, ਨਹੀਂ, ਬਹੁਤ ਵਧੀਆ ਕੀਤਾ। ਦੇਖੋ ਗੱਲ ਇਹ ਆ ਚੌਹਾਨ ਸਾਹਿਬ ਤੇ ਡਾਕਟਰ ਸਾਹਿਬ ਜੀ, ਉਹ ਸਾਨੂੰ ਤੇ ਇਹ ਪਤਾ ਹੁੰਦਾ ਵੀ ਮੌਸਮ ਕਦੋਂ ਬਦਲਣਾ,
ਜੀ।
ਬਿਲਕੁਲ ਜੀ, ਬਿਲਕੁਲ
ਹੈ ਨਾ, ਵੀ ਇਹ ਸ਼ਰਦ ਰੁੱਤ ਖਤਮ ਹੋਣੀ ਤੇ ਸ਼ੀਤ ਰੁੱਤ ਸ਼ੁਰੂ ਹੋਣੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ,
ਰੁੱਤ ਨੂੰ ਨਹੀਂ ਪਤਾ ਹੁੰਦਾ ਵੀ ਬੰਦੇ ਨੇ ਸਵੈਟਰ ਪਾਇਆ ਕਿ ਨਹੀਂ ਪਾਇਆ।
ਉਹਨੇ ਤਾਂ ਲੱਗ ਹੀ ਜਾਣਾ।
ਉਹਨੇ ਆਪਣਾ ਕਾਰਾ ਕਰ ਦੇਣਾ।
ਕਰ ਦੇਣਾ, ਬਿਲਕੁਲ।
ਇਸ ਕਰਕੇ ਬਦਲਦਾ ਮੌਸਮ ਹਮੇਸ਼ਾ ਹੀ ਸਾਡੀ ਸਿਹਤ ਤੇ ਅਸਰ ਕਰਦਾ, ਔਰ ਖਾਸ ਕਰਕੇ ਸਾਡੀ ਉਮਰ ਦੇ ਬਜ਼ੁਰਗਾਂ ਤੇ ਬੱਚਿਆਂ ਤੇ।
ਹੂੰ ਬੱਚਿਆਂ ਦੀ ਜ਼ਿਆਦਾ ਸਮੱਸਿਆ ਜੀ ਮੈਨੂੰ ਲੱਗਦਾ, ਕਿਉਂਕਿ ਨਾ ਕਈ ਵਾਰੀ ਚੀਜ਼ ਆਪਾਂ ਉਹਨਾਂ ਦੇ ਬੂਟ ਵੀ ਪਾ ਦਿੰਦੇ ਹਾਂ, ਜਰਾਬਾਂ ਵੀ ਪਾ ਦਿੰਦੇ ਹਾਂ, ਕੋਟੀ ਵੀ ਪਾ ਦਿੰਦੇ ਹਾਂ, ਟੋਪੀ ਵੀ ਪਾ ਦਿੰਦੇ ਹਾਂ, ਲਾਹ ਕੇ ਉਹ ਮਾਰਦੇ ਆ।
ਹਾਂ, ਮਾਰਦੇ ਉਹ ਦੇਖੋ ਗੱਲ ਇਹ ਵੀ ਬੱਚੇ ਨੇ, ਹੈਨਾ,
ਹਾਂ ਹਾਂ,
ਉਹਨਾਂ ਨੂੰ ਪਤਾ ਨਹੀਂ ਨਾ ਵੀ ਇਹਦਾ ਨੁਕਸਾਨ ਹੋਊਗਾ।
ਉਹਨਾਂ ਨੂੰ ਪਤਾ ਨਹੀਂ।
ਫਿਰ ਸੌਂ ਸੌਂ ਛੜੋਂ ਛੜੋਂ ਨੱਕ ਚੋਂ ਹੋਈ ਜਾਂਦੀ ਹੈ
ਹਾਂਜੀ, ਆਪਾਂ ਨੂੰ ਤਾਂ ਪਤਾ, ਆਪਾਂ ਬਚਾ।
ਇਹ ਸਾਡੀ ਜ਼ਿੰਮੇਵਾਰੀ ਵੀ ਅਸੀਂ ਉਹਨਾਂ
ਫਿਰ।
ਬਿਲਕੁਲ
ਹਾਂਜੀ,
ਨੂੰ ਕਿਸ ਤਰ੍ਹਾਂ, ਚਾਹੇ ਉਹ ਅਸੀਂ ਉਹਨਾਂ ਨੂੰ ਵਸਤਰ ਜ਼ਿਆਦਾ ਪਵਾ ਕੇ ਤੇ ਚਾਹੇ ਉਹਨਾਂ ਦੀ ਖੁਰਾਕ 'ਚ ਬਦਲਾਅ ਕਰਕੇ ਵੀ ਉਹਨਾਂ ਨੂੰ ਅਸੀਂ ਬਦਲਦੇ ਮੌਸਮ 'ਚ ਕਿੱਦਾਂ ਸਿਹਤਮੰਦ ਰੱਖਣਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਬਿਲਕੁਲ
ਜੀ।
ਭਾਅ ਹੈ ਜੀ ਮੰਡੀਆਂ ਦੀ।
ਜੀ ਜੀ, ਪੜ੍ਹ ਦਿਓ ਜੀ ਫਿਰ
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ ਵੀ ਆਲੂ ਜਲੰਧਰ ਵਿਕਿਆ 400 ਰੁਪਏ ਕੁਇੰਟਲ, ਰਈਆ 1700 ਰੁਪਏ ਭਾਅ ਮਿਲਿਆ ਜੀ। ਪਟਿਆਲਾ 1500 ਰੁਪਏ, ਅਹਿਮਦਗੜ੍ਹ 1200 ਰੁਪਏ, ਲੁਧਿਆਣਾ 650 ਰੁਪਏ ਤੇ ਬੁਢਲਾਡਾ 800 ਰੁਪਏ ਜੀ। ਪਿਆਜ਼ ਜਲੰਧਰ 400 ਰੁਪਏ, ਰਈਆ 2000 ਰੁਪਏ ਕੁਇੰਟਲ, ਪਟਿਆਲਾ 1600 ਰੁਪਏ, ਅਹਿਮਦਗੜ੍ਹ 1800 ਰੁਪਏ, ਲੁਧਿਆਣਾ 1000 ਰੁਪਏ ਤੇ ਬੁਢਲਾਡਾ 1200 ਤੇ 50 ਰੁਪਏ।
ਜੀ।
ਟਮਾਟਰ ਅੱਜ ਜਲੰਧਰ 1800 ਰੁਪਏ ਵਿਕਿਆ ਜੀ, ਰਈਆ 3500 ਰੁਪਏ, ਪਟਿਆਲਾ 4600 ਰੁਪਏ, ਅਹਿਮਦਗੜ੍ਹ ਚੰਗਾ ਭਾਅ ਮਿਲਿਆ ਜੀ 6000 ਰੁਪਏ ਕੁਇੰਟਲ ਦਾ, ਬਹੁਤ ਫਰਕ ਆ।
ਬੱਲੇ ਬੱਲੇ, ਬਹੁਤ ਵਧੀਆ ਜੀ।
ਤੇ ਲੁਧਿਆਣਾ 2900 ਤੇ ਬੁਢਲਾਡਾ 4000 ਰੁਪਏ।
ਜੀ
ਬੈਂਗਣ 1500 ਰੁਪਏ ਕੁਇੰਟਲ ਜਲੰਧਰ, ਰਈਆ 1100 ਰੁਪਏ, ਪਟਿਆਲਾ 2000 ਰੁਪਏ, ਲੁਧਿਆਣਾ 850 ਰੁਪਏ ਤੇ ਬੁਢਲਾਡਾ 1200 ਰੁਪਏ। ਫੁੱਲ ਗੋਭੀ ਜਲੰਧਰ ਵਿਕੀ ਆ 1500 ਰੁਪਏ, ਰਈਆ 1700 ਰੁਪਏ, ਪਟਿਆਲਾ 3000 ਰੁਪਏ, ਮੰਡੀ ਅਹਿਮਦਗੜ੍ਹ 2200 ਰੁਪਏ, ਲੁਧਿਆਣਾ 1400 ਰੁਪਏ ਤੇ ਬੁਢਲਾਡਾ 1600 ਰੁਪਏ ਭਾਅ ਰਿਹਾ ਜੀ।
ਜੀ,
ਇਹ ਤੇ ਜੀ ਮੰਡੀਆਂ ਦੇ ਭਾਅ। ਇਹ ਸਾਡੇ ਕਿਸਾਨ ਵੀਰਾਂ ਨੂੰ ਚਾਹੀਦਾ ਵੀ ਜੇ ਤੁਹਾਡੀ ਨੇੜਲੀ ਮੰਡੀ ਤੇ ਜ਼ਿਆਦਾ ਭਾਅ ਮਿਲਦੇ ਆ ਤੇ ਆਪਣੀ
ਹਾਂਜੀ, ਉੱਥੇ ਲੈ ਜਾਓ ਆਪਣੀ ਉਪਜਾ।
ਬਿਲਕੁਲ ਜੀ, ਉੱਥੇ ਫਸਲ ਲਿਜਾ ਕੇ ਵੇਚੋ।
ਜਿਹੜੀ ਆ ਫਸਲ ਉੱਥੇ ਲਿਜਾ ਕੇ ਵੱਧ ਮੁਨਾਫਾ ਲੈ ਸਕਦੇ ਆ।
ਜੀ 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 ਜੀ,
ਹੁਣ ਆਈਏ ਡਾਕਟਰ ਸਾਹਿਬ ਵੱਲ,
ਬਿਲਕੁਲ ਜੀ।
ਜੀ ਬਿਲਕੁਲ ਜੀ,
ਹੈ ਨਾ, ਤੇ ਡਾਕਟਰ ਸਾਹਿਬ ਨਾਲ ਫਿਰ ਅੱਜ ਗੱਲ ਕਰਦੇ ਆ ਹਾੜ੍ਹੀ ਦੀ ਫਸਲ 'ਚ ਨਦੀਨਾਂ ਦੀ ਰੋਕਥਾਮ।
ਬਹੁਤ ਢੁਕਵਾਂ ਵਿਸ਼ਾ ਚੁਣਿਆ ਤੁਸੀਂ।
ਦੇਖੋ ਜੀ, ਗੱਲ ਇਹ ਢੁਕਵਾਂ ਕੰਮ ਹੀ ਹੁੰਦਾ ਸਾਰਾ,
ਹੂੰ ਜੀ ਜੀ
ਹਾਂ, ਸਮੇਂ ਦੀ ਗੱਲ ਹੈ ਜੀ।
ਹੈ ਨਾ, ਸਮੇਂ।
ਬਿਲਕੁਲ ਜੀ।
ਤੇ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕਿਸੇ ਤਰ੍ਹਾਂ ਦਾ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡੇ ਟੈਲੀਫੋਨ ਨੰਬਰ ਨੇ 0181 281 42 61 ਤੇ ਦੂਜਾ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਗੁਰਦੀਪ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ
ਜੀ।
ਇੱਕ ਅਖਾਣ ਬੋਲਦੇ ਹੁੰਦੇ ਸੀ ਸਾਡੇ ਬਜ਼ੁਰਗ, ਆਖੇ ਤੂੰ ਕੌਣ ਮੈਂ ਖਾਮ ਖਾ, ਹੈ ਨਾ, ਧੱਕੇ ਨਾਲ ਬੰਦਾ ਜਿਹੜਾ ਆ ਜਾਂਦਾ ਸੀ ਵਿੱਚ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ,
ਇਹ ਹੁਣ ਸਿਰਫ ਬੰਦਿਆਂ ਤੇ ਹੀ ਨਹੀਂ ਟੁਕਦਾ, ਇਹ ਸਾਡੀਆਂ ਫਸਲਾਂ ਤੇ ਵੀ ਟੁਕਦਾ।
ਬਿਲਕੁਲ ਜੀ,
ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਵਾ ਜਿਹੜੀਆਂ ਅਸੀਂ ਨਹੀਂ ਚਾਹੁੰਦੇ ਵੀ ਇਹ ਸਾਡੀਆਂ ਫਸਲਾਂ 'ਚ ਆਉਣ, ਪਰ ਉਹ ਬਦੋ ਬਦੀ ਆ
ਆ
ਆ ਜਾਂਦੀਆਂ, ਬਿਲਕੁਲ
ਜਾਂਦੀਆਂ
ਜਾਂਦੀਆਂ ਨੇ ਜੀ।
ਜੀ, ਨਦੀਨ ਕਹਿੰਦੇ, ਬਿਲਕੁਲ ਜੀ,
ਜਿਨ੍ਹਾਂ ਨੂੰ ਅਸੀਂ ਨਦੀਨ ਕਹਿ ਦਿੰਦੇ ਹਾਂ, ਹੈ ਨਾ। ਕਿ ਹਾੜ੍ਹੀ ਦੀਆਂ ਜਿਹੜੀਆਂ ਫਸਲਾਂ ਨੇ, ਤੁਸੀਂ ਕੀ ਸੋਚਦੇ ਹੋ ਵੀ ਕਿਹੜੇ ਕਿਹੜੇ ਨਦੀਨ ਆਉਣ ਦਾ ਖਦਸ਼ਾ ਹੈ?
ਬਿਲਕੁਲ ਜੀ। ਮਿੱਠਾ ਸਿੰਘ ਜੀ, ਹਾੜ੍ਹੀ ਦੇ ਵਿੱਚ ਸਾਡੇ ਦੋ ਤਿੰਨ ਤਰ੍ਹਾਂ ਦੇ ਨਦੀਨ ਆ। ਜਿਵੇਂ ਸਭ ਤੋਂ ਪ੍ਰਮੁੱਖ ਜਿਹੜਾ ਸਾਡਾ ਨੁਕਸਾਨ ਕਰਦਾ ਨਦੀਨ ਆ ਗੁੱਲੀ ਡੰਡਾ।
ਪ੍ਰਮੁੱਖ ਹੈ, ਸਾਡੇ ਵੇਲੇ ਇਹ ਪ੍ਰਮੁੱਖ ਖੇਡ ਹੁੰਦੀ ਸੀ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਉਹੀ ਨਦੀਨ ਆ, ਇਹ ਪਹਿਲਾਂ ਤੋਂ ਹੀ ਹੈ ਜੀ, ਉਸ ਖੇਡ ਵੇਲੇ ਦਾ
ਹਾਂ, ਹਾਂਜੀ ਹਾਂਜੀ।
ਹਾਂਜੀ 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 ਹਾਂਜੀ
ਹੀ ਹੈਗਾ ਤੇ ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈਗਾ।
ਜੀ,
ਤੇ ਇਹਦੇ ਨਾਲ ਹੋਰ ਜਿਵੇਂ ਚੌੜੇ ਪੱਤਿਆਂ ਵਾਲੇ ਨਦੀਨ ਜਾਂ ਬਾਥੂ ਵਗੈਰਾ ਜਾਂ ਹੋਰ ਉਹ ਵੀ ਹੋ ਜਾਂਦੇ ਹੈਗੇ, ਪਰ ਉਹ ਓਨਾ ਨੁਕਸਾਨ ਨਹੀਂ ਕਰਦੇ।
ਹਾਂ ਹਾਂ ਹਾਂ
ਜਿਹੜਾ ਸਭ ਤੋਂ ਜ਼ਿਆਦਾ ਅਸਰ ਪਾਉਂਦਾ ਹੈਗਾ ਗੁੱਲੀ ਡੰਡਾ ਹੈਗਾ, ਇਹਨੂੰ ਕੰਟਰੋਲ ਕਰਨਾ ਇਹ ਸਾਡੇ ਲਈ ਇੱਕ ਬੜੀ ਵੱਡੀ ਸਮੱਸਿਆ ਹੈਗੀ, ਇਹਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ ਜੀ। ਜੀ ਹਾਂਜੀ ਹਾਂਜੀ
ਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਵੀ ਗੁੱਲੀ ਡੰਡਾ, ਮੈਨੂੰ ਤਾਂ ਲੱਗਦਾ ਮਿੱਠਾ ਸਿੰਘ ਜੀ ਇਹ ਖੇਡ ਤੋਂ ਹੀ ਨਾਂ ਪਿਆ ਜੀ।
ਖੇਡ ਤੋਂ ਦੱਸਿਆ ਤੇ ਹੈ ਡਾਕਟਰ ਸਾਹਿਬ ਨੇ, ਉਹੀ ਆ
ਛੋਟਾ ਜਿਹਾ ਇਹਦਾ ਉਹ ਉੱਤੇ ਲੱਗਦਾ ਗੁੱਲੀ ਤੇ
ਹਾਂਜੀ, ਥੱਲੇ
ਜੀ ਜੀ,
ਥੱਲੇ ਲੰਮਾ ਜਿਹੜਾ ਸਟੈਮ ਹੁੰਦਾ ਉਹ ਡੰਡਾ।
ਡੰਡਾ ਉਹਦਾ,
ਉਹਨੂੰ ਡੰਡਾ ਕਹਿੰਦੇ।
ਅੱਛਾ ਡਾਕਟਰ ਸਾਹਿਬ, ਤੁਸੀਂ ਦੱਸਿਆ ਪ੍ਰਮੁੱਖ ਨਦੀਨ ਆ, ਝਾੜ ਦੇ ਉੱਤੇ ਫਿਰ ਕਿੰਨਾ ਕੁ ਅਸਰ ਆ ਜਿਹੜਾ ਇਹ ਨਦੀਨ ਪਾ ਦਿੰਦੇ ਆ?
ਬਿਲਕੁਲ ਸਹੀ ਗੱਲ ਹੈ।
ਜੇ ਬਾਈ ਚਾਂਸ ਇਹ ਖੇਤਾਂ ਦੇ ਵਿੱਚ ਆ ਜਾਣ, ਕੰਟਰੋਲ ਕਰ ਲਈਏ ਤਾਂ ਕਿੰਨਾ ਕੁ ਫਾਇਦਾ ਹੋ ਜਾਂਦਾ, ਨਾ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ ਹੋ ਜਾਂਦਾ?
ਡਾਕਟਰ ਸਾਹਿਬ, ਝਾੜ ਤੇ ਤਾਂ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਸਕਦਾ ਗਾ, ਕਿਉਂਕਿ ਜੇ ਇੱਕ ਜਿਵੇਂ ਆਪਾਂ ਕਹਿੰਦੇ ਆਂਗੇ, ਮਿੱਠਾ ਸਿੰਘ ਜੀ ਨੇ ਕਿਹਾ ਵੀ ਖਾਮਖਾ, ਕਿਉਂਕਿ ਜਿਹੜਾ ਖਾਮਖਾ ਸਾਡੀ ਫਸਲ ਦੇ ਵਿੱਚ ਸਾਡੇ ਖੇਤ ਦੇ ਵਿੱਚ ਪੈਦਾ ਹੋ ਗਿਆ, ਉਹਨੇ ਜਿਹੜਾ ਸਾਡੀ ਜ਼ਮੀਨ ਦੇ ਵਿੱਚ ਖੁਰਾਕ ਲੈਣੀ ਹੈਗੀ, ਸਾਡੀ ਜਿਹੜੀ ਫਸਲ ਆ ਕਣਕ ਦੀ, ਉਹਦੇ ਨਾਲੋਂ ਜ਼ਿਆਦਾ ਲੈ ਜਾਂਦਾ ਗਾ।
ਹੂੰ ਹੂੰ
ਹੂੰ ਹੂੰ ਹੂੰ
ਹੂੰ
ਤੇ ਜ਼ਿਆਦਾ ਜਿਹੜੀ ਵਾਈਲਡ ਚੀਜ਼ ਹੁੰਦੀ ਆ, ਆਪਾਂ ਕਹਿੰਦੇ ਆ ਨਾ ਜੰਗਲੀ ਚੀਜ਼ ਹੁੰਦੀ ਹੈਗੀ, ਉਹਨੇ ਖੁਰਾਕ ਵੀ ਜ਼ਿਆਦਾ ਲੈਣੀ ਤੇ ਉਹਨੇ ਉਹਦੀ ਗਰੋਥ ਵੀ ਜ਼ਿਆਦਾ ਹੋਣੀ ਹੈਗੀ, ਤੇ ਇਹ ਫਸਲ ਦੇ ਉੱਪਰ ਦੀ ਪੈ ਜਾਂਦਾ ਗਾ, ਸਾਡੀ ਕਣਕ ਨੂੰ ਦੱਬ ਲੈਂਦਾ ਗਾ।
ਜੀ ਜੀ ਜੀ, ਹੂੰ
ਫਸਲ ਦੇ ਉੱਪਰ ਦੀ ਪੈ ਗਿਆ, ਖੁਰਾਕ ਜ਼ਿਆਦਾ ਲੈ ਗਿਆ, ਤਾਂ ਕੁਦਰਤੀ ਆ ਵੀ ਜਿਹੜੀ ਸਾਡੀ ਫਸਲ ਪ੍ਰੋਪਰ ਉਹਦੀ ਗਰੋਥ ਨਹੀਂ ਹੋਣੀਗੀ ਤੇ ਝਾੜ ਸਾਡਾ ਘਟੂਗਾ। ਮਤਲਬ ਜੇ ਜ਼ਿਆਦਾ ਹੋ ਜੇ ਤਾਂ ਇਹਦੇ ਨਾਲ ਤੁਸੀਂ 15-20% ਤੱਕ ਜਿਹੜਾ ਫਸਲ ਦਾ, ਜਿਹੜਾ ਸਾਡਾ ਕਣਕ ਦੀ ਫਸਲ ਦਾ ਝਾੜ ਘਟ ਸਕਦਾ ਗਾ।
ਘੱਟ ਜਾਂਦਾ ਔਰ
ਬਿਲਕੁਲ,
ਹੂੰ
ਬਹੁਤ ਹੁੰਦਾ 15-20% ਘੱਟ ਥੋੜਾ ਹੁੰਦਾ,
ਬਹੁਤ ਜ਼ਿਆਦਾ, ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
15-20% ਤਾਂ ਬਹੁਤ ਜ਼ਿਆਦਾ ਜੀ।
ਬਹੁਤ ਹੁੰਦਾ, ਥੋੜਾ ਨਹੀਂ, ਹੈ ਨਾ,
ਹਾਂਜੀ ਹਾਂ,
ਸੋ ਕਹਿਣ ਦਾ ਭਾਵ ਧਿਆਨ ਦੇਣਾ ਚਾਹੀਦਾ ਹੈ ਨਾ।
ਧਿਆਨ ਦੇਣਾ ਚਾਹੀਦਾ।
ਬਿਲਕੁਲ ਜੀ, ਬਹੁਤ ਧਿਆਨ ਦੇਣ ਯੋਗ ਚੀਜ਼ ਹੈ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਮੈਨੂੰ ਲੱਗਦਾ ਵੀ ਦੁਨੀਆ 'ਚ ਕੋਈ ਐਸੀ ਸਮੱਸਿਆ ਤੇ ਹੈ ਨਹੀਂ ਜਿਹਦਾ ਅਸੀਂ ਹੱਲ ਨਹੀਂ ਲੱਭ ਸਕਦੇ ਜਾਂ ਲੱਭਿਆ ਨਾ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਹਰ ਸਮੱਸਿਆ ਦਾ ਹੱਲ ਸਾਡੇ ਕੋਲ ਹੈ, ਲੋੜ ਹੈ ਉਹਨੂੰ ਅਪਣਾਉਣ ਦੀ।
ਹੂੰ
ਜੀ, ਬਿਲਕੁਲ
ਤੇ ਕਿਹੜੀਆਂ-ਕਿਹੜੀਆਂ ਤਕਨੀਕਾਂ ਨੇ ਸਾਡੇ ਕੋਲ ਵੀ ਅਸੀਂ ਇਹ ਕਣਕ ਪ੍ਰਮੁੱਖ ਫਸਲ ਹੈ ਜਾਂ ਹੋਰ ਹਾੜ੍ਹੀ ਦੀਆਂ ਫਸਲਾਂ ਹੈ, ਵੀ ਅਸੀਂ ਉਹ ਤਕਨੀਕਾਂ ਅਪਣਾਈਏ ਵੀ ਇਹਦਾ ਜਿਹੜਾ ਹੱਲਾ ਹੈ ਉਹ ਘੱਟ ਤੋਂ ਘੱਟ ਹੋਵੇ।
ਜੀ, ਬਿਲਕੁਲ। ਮਿੱਠਾ ਸਿੰਘ ਜੀ, ਜਿਹੜਾ ਇਹ ਤਕਨੀਕਾਂ ਨੇਗੀਆਂ ਆਪਣੀਆਂ, ਮੈਂ ਸਮਝਦਾ ਵੀ ਇਹ ਸਿੱਧੇ ਤੌਰ ਤੇ ਜਿਹੜਾ ਸਾਡਾ ਝੋਨੇ ਦੀ ਫਸਲ ਦੇ ਵਿੱਚ ਪਰਾਲੀ ਪ੍ਰਬੰਧਨ ਆ, ਉਹਦੇ ਨਾਲ ਜੁੜੀਆਂ ਹੋਈਆਂ ਨੇ।
ਜੀ। ਹਾਂ ਹਾਂ ਹਾਂ
ਹੂੰ
ਜੇ ਅਸੀਂ ਝੋਨੇ ਦੀ ਫਸਲ ਦੇ ਵਿੱਚ ਜਿਹੜਾ ਸਾਡਾ ਪਰਾਲੀ ਪ੍ਰਬੰਧਨ ਆ ਉਹ ਸਹੀ ਤਰੀਕੇ ਨਾਲ ਕਰ ਲਈਏ, ਤਾਂ ਜਿਹੜਾ ਸਾਡਾ ਕਣਕ ਦੀ ਫਸਲ ਦੇ ਵਿੱਚ ਨਦੀਨ ਨੂੰ ਘਟਾਇਆ ਜਾ ਸਕਦਾ ਬਹੁਤ ਹੱਦ ਤੱਕ। ਜਿਵੇਂ ਆਪਾਂ ਜੇ ਸਾਡੇ ਝੋਨੇ ਦੀ ਫਸਲ ਦੇ ਵਿੱਚ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ ਜਿਵੇਂ ਮਲਚਿੰਗ ਕਰ ਦਈਏ, ਉਹਦੇ ਵਿੱਚ ਜਦੋਂ ਅਸੀਂ ਮਲਚਿੰਗ ਕਰਦੇ ਹਾਂ ਕਣਕ ਦੇ ਵਿੱਚ ਝੋਨੇ ਦੀ ਪਰਾਲੀ ਦੀ, ਤਾਂ ਉਹਦੇ ਨਾਲ ਨਦੀਨ ਬਾਹਰ ਨਹੀਂ ਨਿਕਲਦਾ ਗਾ। ਠੀਕ ਹੈ ਜੀ। ਮਲਚਿੰਗ ਵਿਧੀ ਅਪਣਾ ਕੇ ਅਸੀਂ ਜਿਹੜਾ ਗੁੱਲੀ ਡੰਡੇ ਨੂੰ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂਗੇ। ਦੂਸਰਾ ਇਹਦਾ ਜਿਹੜਾ ਮੁੱਖ ਹੈਗਾ ਗਾ ਵੀ ਕਿਉਂਕਿ ਇਹਦੀ ਜੇ ਬੀ ਹੁੰਦਾ ਬਹੁਤ ਛੋਟਾ, 1.5 ਇੰਚ ਉੱਪਰ ਜ਼ਮੀਨ ਦੇ ਉੱਪਰ ਤਹਿ ਦੇ ਉੱਪਰ ਪਿਆ ਹੁੰਦਾ ਗਾ, ਤੇ ਜੇ ਅਸੀਂ ਜ਼ਮੀਨ ਨੂੰ ਹਿਲਾਵਾਂਗੇ ਤਾਂ ਇਹਨੇ ਬਾਹਰ ਨਿਕਲਣਾ ਗਾ। ਜੇ ਸਾਡੀ ਜ਼ਮੀਨ ਦੀ ਉਹਨੂੰ ਅਸੀਂ ਵਾਹਾਂਗੇ ਨਾ, ਬਿਨਾਂ ਵਹਾਈ ਤੋਂ ਸਿੱਧੇ ਕਣਕ ਦੀ ਬਿਜਾਈ ਹੋ ਜੇ, ਤਾਂ ਇਹਨੇ ਥੱਲਿਓਂ ਨਿਕਲਣਾ ਨਹੀਂ, ਉਹਦੇ ਨਾਲ ਵੀ ਇਹਦੀ ਜਰਮੀਨੇਸ਼ਨ ਬਹੁਤ ਘੱਟ ਹੁੰਦੀ ਹੈਗੀ। ਤੇ ਇਸ ਕਰਕੇ ਸਾਨੂੰ ਚਾਹੀਦਾ ਵੀ ਜਾਂ ਤਾਂ ਅਸੀਂ ਜ਼ਮੀਨ ਨੂੰ ਬਿਲਕੁਲ ਨਾ ਹਿਲਾਈਏ, ਸਿੱਧਾ ਅਸੀਂ ਜ਼ੀਰੋ ਟਿਲ ਡਰਿਲ ਦੇ ਨਾਲ ਕਰਕੇ ਕਣਕ ਦੀ ਬਿਜਾਈ ਕਰ ਦਈਏ, ਜਾਂ ਜਿਹੜੇ ਸਾਡਾ ਹੋਰ ਛਿੱਟਾ ਦੇ ਕੇ ਵੀ ਬਿਜਾਈ ਹੋ ਸਕਦੀ ਹੈਗੀ, ਜਾਂ ਯੂਨੀਵਰਸਿਟੀ ਨੇ ਹੁਣ ਜਿਹੜੀ ਐਤਕੀ ਨਵੀਂ ਟੈਕਨੀਕ ਡਿਵੈਲਪ ਕੀਤੀ ਹੈਗੀ ਵੀ ਉਹਨਾਂ ਨੇ ਕੰਬਾਈਨ ਦਾ ਜਿਹੜਾ ਕਟਰ ਹੈਗਾ ਉਹਦੇ ਨਾਲ ਹੀ ਡਰਿਲ ਫਿੱਟ ਕੀਤੀ ਹੈਗੀ।
ਜ਼ੀਰੋ ਟਿਲ ਡਰਿਲ ਨਾ ਕਰਦੀ। ਹੂੰ
ਮੂਹਰੇ ਕਟਰ ਹੈਗਾ, ਝੋਨੇ ਨੂੰ ਕੱਟੀ ਜਾਂਦਾ ਗਾ, ਉਹਦੇ ਨਾਲ ਹੀ ਪਿੱਛੇ ਸੀਡ ਡਿੱਗੀ ਜਾਂਦਾ ਗਾ, ਤੇ ਜਿਹੜਾ ਪਿੱਛੇ ਉਹਦਾ ਜਿਹੜਾ ਹੈਗਾ ਕੱਟ ਕੇ ਜਿਹੜਾ ਉਹਦਾ ਫੂਸ ਆ ਜਿਹੜਾ ਝੋਨੇ ਦਾ ਬਾਹਰ ਡਿੱਗਣਾ, ਪਿੱਛੇ ਡਿੱਗਣਾ ਗਾ, ਉਹ ਉਹਦੇ ਉੱਪਰ ਮਲਚਿੰਗ ਕਰੀ ਜਾਂਦਾ ਗਾ।
ਹੂੰ
ਹੂੰ
ਮਲਚਿੰਗ ਵੀ ਹੋ ਗਈ, ਸਾਡਾ ਖੇਤ ਵਾਹਿਆ ਵੀ ਨਹੀਂ ਗਿਆ, ਐਸਾ ਛਿੱਟਾ ਦਿੱਤਾ ਗਿਆ, ਤੇ ਉਸ ਤੋਂ ਬਾਅਦ ਅਸੀਂ ਵੱਢ ਕੇ ਉਹਨੂੰ ਪਾਣੀ ਦੇ ਦਿੰਦੇ ਹੈਗੇ ਤਾਂ ਕਣਕ ਸਾਡੀ ਵਧੀਆ ਹਰੀ ਹੋ ਜਾਂਦੀ। ਇਸ ਤਰ੍ਹਾਂ ਦੀ ਟੈਕਨੀਕ ਅਪਣਾ ਕੇ ਅਸੀਂ ਮਤਲਬ ਗੁੱਲੀ ਡੰਡੇ ਤੋਂ ਵੀ ਕੰਟਰੋਲ ਕਰ ਸਕਦੇ ਹਾਂ ਔਰ ਜ਼ਮੀਨ ਦੇ ਜਿਹੜਾ ਸਾਡਾ ਵਾਹ ਵਾਹੀ ਦਾ ਖਰਚਾ ਹੈਗਾ ਉਹਨੂੰ ਵੀ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂਗੇ।
ਡਾਕਟਰ ਸਾਹਿਬ, ਕੀ ਸੋਚਦੇ ਹੋ ਤੁਸੀਂ ਵੀ ਜੇ ਸਾਡੇ ਕੋਲ ਇਹ ਸਾਰੇ ਢੰਗ ਹੈਗੇ ਆ ਤੇ ਸਾਡੇ ਜ਼ਿਮੀਂਦਾਰ ਭਰਾ ਇਹ ਕਿਉਂ ਨਹੀਂ ਕਰਦੇ?
ਦੇਖੋ, ਸਾਡੇ ਮਨ ਨੂੰ ਜਿਹੜੇ ਸਾਡੇ ਜ਼ਿਮੀਂਦਾਰ ਦੇ ਮਨ ਦੇ ਵਿੱਚ ਸੋਚ ਹੈ ਨਾ, ਉਹ ਇਹ ਹੁੰਦਾ ਵੀ ਮੈਂ ਯਾਰ ਜਦੋਂ ਕਣਕ ਦੀ ਬਿਜਾਈ ਕਰਨੀ ਆ, ਖੇਤ ਮੇਰਾ ਸਾਫ਼ ਹੋਵੇ, ਕੋਈ
ਹੂੰ
ਹਾਂ,
ਕਰਚੇ ਨਾ ਹੋਣ ਤੇ ਸਾਫ਼ ਹੋਵੇ, ਵਾਹ ਕਰਕੇ ਪੂਰੀ ਤਰ੍ਹਾਂ ਉਹਨੂੰ ਵਹਾਈ ਕਰਕੇ ਲੈਵਲ ਕਰਕੇ ਵਧੀਆ ਕਰਕੇ ਬੀਜਾਂ ਤਾਂ ਕਿ ਫਸਲ ਖੜੀ ਸੋਹਣੀ ਲੱਗੇ।
ਜੀ।
ਆ ਉਹਨਾਂ ਨੇ ਉਹ ਗਾਣਾ ਸੁਣਿਆ ਨਾ ਜੀ, ਡੂੰਘਾ ਲਾ ਲੈ ਹਲਵੇ ਤੇਰੀ ਘਰੇ
ਹੂੰ ਹੂੰ ਹੂੰ
ਹਾਂ ਬਿਲਕੁਲ ਜੀ।
ਨੌਕਰੀ।
ਤੇ ਜੇ ਆਪਾਂ ਡੂੰਘਾ ਵਾਹੁਣ ਦੀ ਗੱਲ ਕਰਦੇ ਆ, ਜਾਂ ਤਾਂ ਉਹਨੂੰ ਆਪਾਂ ਖੇਤ ਨੂੰ ਹਿਲਾਈਏ ਹੀ ਨਾ,
ਹਾਂ
ਹੂੰ
ਜਾਂ ਫਿਰ ਜੇ ਆਪਾਂ ਉਹਨੂੰ ਉਹਦਾ ਦੂਸਰਾ ਹੱਲ ਹੈਗਾ, ਜੇ ਅਸੀਂ ਉਹਨੂੰ ਵਾਹੁਣਾ ਹੀ ਚਾਹੁੰਦੇ ਹੈਗੇ, ਜਿਵੇਂ ਸਾਡੇ ਕੋਲ ਐਮਬੀ ਪਲਾਉ ਵਗੈਰਾ ਹਨਾ, ਅਸੀਂ ਖੇਤ ਦੇ ਵਿੱਚ ਐਮਬੀ ਪਲਾਉ ਮਾਰ ਦਈਏ,
ਹਾਂ ਹਾਂ ਹਾਂ
ਪੂਰੇ ਦਾ ਪੂਰਾ ਉਲਟਾ ਦਿੱਤੀ ਜਾ।
ਉਹਨੂੰ ਪਲਟਾ ਕੇ ਬਿਲਕੁਲ ਥੱਲੇ ਕਰ ਦਈਏ,
ਹਾਂ ਹਾਂ,
ਅੱਛਾ, ਨਹੀਂ ਤੁਹਾਡਾ ਉਹ ਜਿਹੜਾ ਪਰਾਲੀ ਵਾਲਾ ਸੁਝਾਅ ਬਹੁਤ ਵਧੀਆ, ਕਿਉਂਕਿ ਉਹਦੇ
7-8 ਇੰਚ ਥੱਲੇ ਕਰ ਦਈਏ, ਫਿਰ ਥੱਲੋਂ ਨਹੀਂ ਨਿਕਲ ਸਕਣਾ ਉਹਨੇ।
ਉਹ ਤੋਂ ਬਾਅਦ।
ਦੇਖੋ ਸਾਡਾ ਦੁੱਗਣਾ ਫਾਇਦਾ ਹੈ ਨਾ,
ਬਿਲਕੁਲ ਜੀ,
ਹੂੰ
ਪਰਾਲੀ ਦੀ ਵੀ ਖਪਤ ਤੇ।
ਬਿਲਕੁਲ ਬਿਲਕੁਲ ਜੀ। ਉਹਦੇ 'ਚ ਅਸੀਂ ਮਤਲਬ ਐਤਕੀ ਉਹਦੇ ਟਰਾਇਲ ਲਵਾਏ ਆ ਯੂਨੀਵਰਸਿਟੀ ਨੇ ਤੇ ਐਗਰੀਕਲਚਰ ਡਿਪਾਰਟਮੈਂਟ ਨੇ, ਅਸੀਂ ਰਲ ਕੇ ਲੁਧਿਆਣੇ ਜ਼ਿਲ੍ਹੇ 'ਚ ਵੀ ਤਿੰਨ ਚਾਰ ਥਾਵਾਂ ਤੇ ਟਰਾਇਲ ਲਵਾਏ ਆ ਔਰ ਉਹਦੇ ਵਧੀਆ ਰਿਜ਼ਲਟ ਆ।
ਹਾਂ ਹਾਂ
ਪਿਛਲੇ ਸਾਲ ਅਸੀਂ ਯੂਨੀਵਰਸਿਟੀ ਦੇ ਫੀਲਡ 'ਚ ਤੇ ਦੇਖੇ ਸੀ ਉਹਦੇ ਟਰਾਇਲ, ਬੜੇ ਚੰਗੇ ਰਿਜ਼ਲਟ ਆ ਗਏ। ਮਤਲਬ ਇੱਕੇ ਵਾਰ ਦੇ ਵਿੱਚ ਸਾਡਾ ਝੋਨਾ ਵੱਢਿਆ ਗਿਆ, ਕਣਕ ਬੀਜੀ ਗਈ, ਉਹਤੋਂ ਬਾਅਦ ਪਾਣੀ ਲਾਉਣੇ ਤਾਂ ਸਾਡੀ ਕਣਕ ਹਰੀ ਹੈਗੀ। ਨਦੀਨ ਦਾ ਵੀ ਰੋਕਥਾਮ ਹੋ ਗਈ।
ਹੂੰ ਹੂੰ ਮਿੱਠਾ ਸਿੰਘ ਜੀ, ਦੇਖੋ ਇਹਨਾਂ ਨੇ ਇੱਕ ਮਸ਼ੀਨ ਜਿਹੜੀ ਦੱਸੀ ਹੈ ਤਾਂ ਹੁਣ ਧਿਆਨ ਚ ਆਈ ਹੈ ਆਪਣੇ, ਕੰਬਾਈਨ ਦੇ ਨਾਲ ਹੀ ਲਾਤੀ
ਹਾਂ, ਕਿਆ
ਹਾਂ, ਸੀਡ ਡਰਿਲ ਜੀ,
ਕਣਕ
ਬਾਤ ਹੈ,
ਬਿਲਕੁਲ ਜੀ,
ਬੀਜਣ ਵਾਲੀ ਸੀਡ ਡਰਿਲ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ,
ਬਿਲਕੁਲ ਜੀ,
ਕਿੰਨੀ ਵਧੀਆ ਗੱਲ ਆ ਹਨਾ, ਤੇ ਇੱਕੋ ਦਿਨ 'ਚ ਹੀ ਸਾਰਾ ਕੁਝ ਹੋ ਜਾਣਾ।
ਬਹੁਤ ਵਧੀਆ ਗੱਲ। ਹਾਂ, ਸਹੀ ਗੱਲ ਹੈ ਤੁਹਾਡੀ, ਬਿਲਕੁਲ ਗੱਲ ਸਹੀ,
ਝੋਨਾ ਵੀ ਵੱਢਿਆ ਗਿਆ, ਪਰਾਲੀ ਵੀ ਖਿੰਡ ਗਈ ਤੇ ਜ਼ਮੀਨ ਉਹਦੇ ਵਿੱਚ ਛਿੱਟਾ ਵੀ ਦਿੱਤਾ ਗਿਆ ਹੈ ਨਾ
ਬਿਲਕੁਲ
ਬਿਲਕੁਲ ਬਿਲਕੁਲ।
ਕਣਕ ਦਾ।
ਬਿਲਕੁਲ ਜੀ,
ਹਾਂ,
ਸੋ ਬਹੁਤ ਵਧੀਆ ਗੱਲ ਹੈ, ਸਾਨੂੰ ਇਹੋ ਜਿਹੀਆਂ ਤਕਨੀਕਾਂ ਜਿਹੜੀਆਂ ਨਾ ਅਪਣਾਉਣੀਆਂ ਚਾਹੀਦੀਆਂ।
ਅਪਣਾਉਣੀਆਂ ਚਾਹੀਦੀਆਂ।
ਅੱਛਾ ਡਾਕਟਰ ਸਾਹਿਬ, ਗੱਲ ਤੁਸੀਂ ਗੁੱਲੀ ਡੰਡੇ ਦੀ ਕੀਤੀ ਹੈ, ਨਦੀਨ ਇਹ ਮੁੱਖ ਹੈ ਆਪਣਾ ਹਾੜ੍ਹੀ ਦੀਆਂ ਫਸਲਾਂ ਦਾ।
ਜੀ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਹਾਂਜੀ
ਸੋ ਹੋਰ ਵੀ ਨਦੀਨ ਹੋਣਗੇ ਇਸ ਤੋਂ ਇਲਾਵਾ, ਉਹ ਕਿਹੜੇ ਕਿਹੜੇ ਨੇ ਜਿਹੜੇ ਸਾਡੇ ਖੇਤਾਂ ਦੇ ਵਿੱਚ ਆਉਂਦੇ ਨੇ?
ਬਿਲਕੁਲ ਜੀ, ਹਾਂਜੀ ਹਾਂਜੀ। ਨਹੀਂ, ਜਿਵੇਂ ਦੇਖੋ ਸਾਡੇ ਖੇਤਾਂ ਦੇ ਵਿੱਚ ਆਮ ਤੌਰ ਤੇ ਚੌੜੇ ਪੱਤਿਆਂ ਵਾਲੇ ਨਦੀਨ, ਜਿਵੇਂ ਖੰਡੀ ਆ, ਬਾਥੂ ਆ, ਮੈਣਾ ਮੈਣੀ, ਇਸ ਤਰ੍ਹਾਂ ਦੇ ਚੌੜੇ ਪੱਤਿਆਂ ਵਾਲੇ ਨਦੀਨ ਵੀ ਹੁੰਦੇ ਹੈਗੇ।
ਹੂੰ
ਪਰ ਉਹਦਾ ਕਾਰਨ ਹੈ ਕਿ ਵੀ ਉਹ ਇੱਕ ਤਾਂ ਥੋੜ੍ਹੇ ਹੁੰਦੇ ਹੈਗੇ, ਦੂਸਰਾ ਉਹ ਕਣਕ ਦੇ ਥੱਲੇ ਰਹਿ ਜਾਂਦੇ ਆ, ਦੱਬੇ ਜਾਂਦੇ ਹੈਗੇ।
ਹੂੰ
ਜਾਂ ਸਾਡੀਆਂ ਦੂਜੀਆਂ ਫਸਲਾਂ ਨੇ, ਜਿਵੇਂ ਸਰ੍ਹੋਂ ਵਗੈਰਾ ਹੋ ਗਈ ਜਾਂ ਹੈ ਨਾ ਜਿਹੜੀਆਂ ਹਾੜ੍ਹੀ ਵਾਲੀਆਂ ਫਸਲਾਂ ਨੇ, ਉਹਨਾਂ ਦੇ ਵਿੱਚ ਉਸ ਤਰ੍ਹਾਂ ਹੋ ਜਾਂਦੇ ਹੈਗੇ। ਅਤੇ ਉਹਨਾਂ ਨੂੰ ਆਪਾਂ ਜੇ ਸਾਡੇ ਖੇਤ ਦੇ ਵਿੱਚ ਨਦੀਨ ਬਹੁਤੇ ਹੁੰਦੇ ਹੈਗੇ, ਉਹਦਾ ਜੇ ਕੋਈ ਹੋਰ ਕੋਈ ਹੱਲ ਨਹੀਂ ਹੈ, ਜੇ ਅਸੀਂ ਲਗਾਤਾਰ ਸਪਰੇਆਂ ਵੀ ਕਰਦੇ ਹਾਂ, ਕਿਉਂਕਿ ਕਈ ਵਾਰੀ ਜਦੋਂ ਅਸੀਂ ਸਪਰੇਆਂ ਲਗਾਤਾਰ ਕਰੀ ਜਾਂਦੇ ਹੈਗੇ ਤਾਂ ਉਹਦੀ ਰੈਜ਼ਿਸਟੈਂਸ ਆ ਜਾਂਦੀ ਹੈ ਜੀ।
ਹੂੰ
ਦਵਾਈਆਂ ਆਪਾਂ ਕਹਿੰਦੇ ਵੀ ਦਵਾਈਆਂ ਕੰਮ ਨਹੀਂ ਕਰਦੀਆਂ, ਕੰਮ ਕਰਨੋਂ ਹਟ ਗਈਆਂ, ਤੇ ਫਿਰ ਵੀ ਜੇ ਸਾਡਾ ਨਦੀਨ ਕੰਟਰੋਲ ਨਹੀਂ ਹੁੰਦਾ ਤਾਂ ਉਹਦੇ ਹੱਲ ਦੇ ਲਈ ਸਾਨੂੰ ਇਹ ਆ ਵੀ ਸਾਨੂੰ ਇੱਕ ਜਾਂ ਦੋ ਸੀਜ਼ਨ ਉਸ ਖੇਤ ਦੇ ਵਿੱਚ ਫਸਲ ਬਦਲ ਲੈਣੀ ਚਾਹੀਦੀ ਹੈ।
ਹਾਂ ਬਿਲਕੁਲ, ਹਾਂ ਆਹ ਵੀ ਗੱਲ ਠੀਕ ਹੈ ਜੀ,
ਅੱਛਾ, ਇਹ ਵੀ ਢੰਗ ਹੈਗਾ।
ਤੁਸੀਂ ਉੱਥੇ ਬਰਸੀਮ ਬੀਜ ਲਓ, ਚਾਰਾ ਬੀਜ ਲਓ ਜੀ, ਉਸ ਖੇਤ ਦੇ ਵਿੱਚ ਆਲੂ ਬੀਜ ਲਓ, ਕਣਕ ਨੂੰ ਬਦਲ ਕੇ, ਮਤਲਬ ਬਦਲਵੀਆਂ ਫਸਲਾਂ ਬੀਜ ਲਓ, ਉਹਦੇ ਨਾਲ ਇੱਕ ਵਾਰੀ ਨਦੀਨ ਖਤਮ ਹੋ ਜਾਂਦਾ ਗਾ।
ਪੱਠੇ ਲਾ ਲਓ। ਹਾਂ ਹੂੰ
ਜਿਹੜਾ ਕਣਕ ਵਾਲਾ ਨਦੀਨ ਆ ਉਹ ਖਤਮ ਹੋ ਜਾਊਗਾ, ਤੇ ਸਾਲ ਦੋ ਸਾਲ ਤੁਸੀਂ ਬਦਲੋ, ਉਹ ਤੋਂ ਬਾਅਦ ਫਿਰ ਉਸੇ ਫਸਲ ਲੈ ਆਓ ਤੇ ਉਹਦੇ ਵਿੱਚ ਉਹ ਨਦੀਨ ਘਟ ਜਾਣਗੇ।
ਘੱਟੋ ਘੱਟ ਹਰ ਸਾਲ ਇੱਕ ਇੱਕ ਏਕੜ ਆਪਾਂ ਬਦਲਦੇ ਰਹੀਏ ਤਾਂ ਬੜੀ ਵਧੀਆ।
ਹਾਂ ਬਿਲਕੁਲ ਬਿਲਕੁਲ ਜੀ, ਬਦਲਦੇ ਜਾਓ ਤੁਸੀਂ।
ਆਹ ਸਹੀ ਗੱਲ ਆ।
ਹਾਂ
ਦੇਖੋ ਤਰੀਕੇ, ਦੇਖੋ ਜੇ ਉਹ ਢੀਠ ਆ ਤੇ ਫਿਰ ਆਪਾਂ ਆਪਣਾ ਤਰੀਕਾ ਬਦਲ ਲਈਏ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ, ਆਪਾਂ ਉਹਨੂੰ ਉਹੋ ਜਿਹਾ ਮਾਹੌਲ ਨਾ ਦਈਏ ਵੀ ਜਿਹਦੇ ਵਿੱਚ ਉਹ ਹਰਾ ਹੋਵੇ ਉਹ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ
ਤੇ ਉਹ ਕੰਟਰੋਲ ਹੋ ਜਾਊਗਾ।
ਅੱਛਾ ਡਾਕਟਰ ਸਾਹਿਬ, ਜੇ ਫਿਰ ਇਹ ਨਦੀਨ ਆ ਜਾਂਦੇ ਆ ਖੇਤਾਂ ਦੇ ਵਿੱਚ, ਮੰਨ ਲਓ ਆਪਾਂ ਕੋਈ ਕੰਮ ਕਰਨੋਂ ਰਹਿ ਗਿਆ ਵੀ ਆਪਾਂ ਫਿਰ ਵੀ ਆ ਜਾਂਦੇ ਆ, ਤਾਂ ਫਿਰ ਆਪਾਂ ਫਿਰ ਸਪਰੇਅ ਕਦੋਂ ਤੇ ਕਿਵੇਂ ਕਰਨੀ ਆ, ਥੋੜ੍ਹਾ ਇਹ ਜ਼ਰੂਰ ਸਾਨੂੰ ਦੱਸੋ ਫਿਰ ਇਹਦੇ ਸੰਬੰਧੀ।
ਜੀ ਜੀ ਦੱਸੋ, ਦੇਖੋ ਜੇ ਤੁਹਾਡੇ ਖੇਤ ਦੇ ਵਿੱਚ ਨਦੀਨ ਆਪਾਂ ਨੂੰ ਲੱਗਦਾ ਵੀ ਆਪਾਂ ਪਰਾਲੀ ਪ੍ਰਬੰਧਨ ਜਾਂ ਖੇਤ ਦੀ ਮੈਨੇਜਮੈਂਟ ਵੀ ਨਹੀਂ ਕੀਤੀ ਪ੍ਰੋਪਰ, ਜਾਂ ਆਪਾਂ ਖੇਤ ਨੂੰ ਵਾਹ ਕੇ ਬੀਜਣਾ ਗਾ, ਖੇਤ ਸਾਫ਼ ਕਰਕੇ ਆਪਣੇ ਖੇਤ ਵਿੱਚ ਨਦੀਨ ਆ ਜਾਂਦੇ ਆ, ਤਾਂ ਫਿਰ ਸਾਡੇ ਕੋਲੇ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਸਪਰੇਆਂ ਹੈਗੀਆਂ ਨੇਗੀਆਂ, ਵਧੀਆ ਵਧੀਆ ਕੰਟਰੋਲ ਹੋ ਜਾਂਦਾ ਗਾ।
ਜੀ ਜੀ ਹੂੰ ਹੂੰ
ਤੇ ਜਿਹਦੇ ਵਿੱਚ ਮਤਲਬ ਪਰ ਉੱਥੇ ਵੀ ਆਪਾਂ ਨੂੰ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਕਿ ਜਦੋਂ ਅਸੀਂ ਸਪਰੇਅ ਕਰ ਦਿਆਂਗੇ ਤਾਂ ਸਾਨੂੰ ਉਹ ਕਿਹੜੀ ਸਪਰੇਅ ਕਰਨੀ ਹੈਗੀ, ਦੂਸਰਾ ਉਹਦੇ ਵਿੱਚ ਡੋਜ਼ ਉਹਦੀ ਕਿੰਨੀ ਪਾਉਣੀ ਹੈਗੀ, ਤੀਸਰੀ ਖਾਸ ਕਰਕੇ ਉਹਦੇ ਵਿੱਚ ਪਾਣੀ ਕਿੰਨਾ ਵਰਤਣਾ ਗਾ
ਹੂੰ ਜੀ
ਹਾਂ, ਸਹੀ ਗੱਲ ਹੈ, ਸਹੀ ਗੱਲ।
ਇਹ। ਤੇ ਔਰ ਉਹ ਤੋਂ ਵੀ ਅਹਿਮ ਗੱਲ ਆ ਵੀ ਜਦੋਂ ਅਸੀਂ ਨਦੀਨ ਨਾਸ਼ਕ ਦਵਾਈ ਵਰਤਣੀ ਆ, ਨਦੀਨ ਵਾਸਤੇ ਸਪਰੇਅ ਕਰਨੀ ਆ, ਤਾਂ ਉਹਨੂੰ ਉਹਦੇ ਲਈ ਅਸੀਂ ਨੋਜ਼ਲ ਕਿਹੜੀ ਵਰਤਣੀ ਹੈਗੀ, ਉਹ ਵੀ ਇੰਪੋਰਟੈਂਟ ਹੈਗੀ।
ਹੂੰ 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 ਹੂੰ
ਕਿਉਂਕਿ ਤੁਸੀਂ ਜਿਹੜੀ ਕੀਟਨਾਸ਼ਕ ਸਪਰੇਅ ਕਰਦੇ ਹੋ, ਕੀੜੇ ਲਈ ਸਪਰੇਅ ਕਰਦੇ ਹੋ, ਉਹਦੇ ਲਈ ਨੋਜ਼ਲ ਹੋਰ ਹੈਗੀ। ਜੇ ਤੁਸੀਂ ਨਦੀਨ ਨਾਸ਼ਕ ਸਪਰੇਅ ਕਰਦੇ ਹੋ, ਉਹਦੇ ਲਈ ਪਾਣੀ ਕਿਹੜੇ ਤਰੀਕੇ ਨਾਲ ਪਾਉਣਾ ਗਾ, ਉਹਦੇ ਲਈ ਨੋਜ਼ਲ ਹੋਰ ਆ। ਮਤਲਬ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਣਾ ਗਾ।
ਤੇ ਵੀ ਅਸੀਂ ਦਵਾਈ ਵੀ ਸਹੀ ਪਾਈਏ, ਪਾਣੀ ਵੀ ਪਾਈਏ ਸਹੀ, ਡੋਜ਼ ਵੀ ਸਹੀ ਪਾਈਏ ਔਰ ਜਿਹੜਾ ਸਾਡੀ ਸਪਰੇਅ ਪੰਪ ਦੀ ਨੋਜ਼ਲ ਉਹ ਵੀ ਸਹੀ ਹੋਵੇ, ਤਾਂ ਉਹਦਾ ਪ੍ਰੋਪਰ ਕੰਟਰੋਲ ਹੁੰਦਾ ਗਾ। ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਪੈਣਾ ਗਾ ਜੀ।
ਤੇ ਕਿਹੜੀ ਮਤਲਬ ਦਵਾਈ ਕਿਹੜੀ ਵਰਤਣੀ ਚਾਹੀਦੀ ਵੀ ਜਿਹੜੀ ਫਸਲ ਦਾ ਨੁਕਸਾਨ ਨਾ ਕਰੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਜੀ ਜੀ ਜੀ।
ਜੇ ਸਾਨੂੰ ਪਤਾ ਵੀ ਸਾਡੇ ਖੇਤ ਦੇ ਵਿੱਚ ਗੁੱਲੀ ਡੰਡਾ ਹੁੰਦਾਗਾ, ਤਾਂ ਕੁਝ ਦਵਾਈਆਂ ਨੇ ਸਾਡੀਆਂ ਜਿਹੜੀਆਂ ਉਹਨੂੰ ਹਰਾ ਹੋਣ ਤੋਂ ਪਹਿਲਾਂ ਸਪਰੇਅ ਕਰ ਸਕਦੇ ਹਾਂ ਅਸੀਂ।
ਹਾਂ, ਅੱਛਾ ਜੀ।
ਕੁਝ ਦਵਾਈਆਂ ਨੇ ਜਿਹੜੀਆਂ ਪੋਸਟ ਐਮਰਜੈਂਸ ਕਹਿੰਦੇ ਆ, ਜਦੋਂ ਹਰਾ ਹੋ ਗਿਆ ਸਾਡਾ 2 ਜਾਂ 3 ਪੱਤੇ ਦਾ ਗੁੱਲੀ ਡੰਡਾ ਹੋ ਗਿਆ, ਉਹਦੇ ਤੇ ਸਪਰੇਅ ਕਰ ਸਕਦੇ ਹੋ। ਮਤਲਬ ਜਿਹੜੀਆਂ ਸਾਡੀਆਂ ਪ੍ਰੀ ਐਮਰਜੈਂਸ ਦਵਾਈਆਂ ਨੇਗੀਆਂ, ਜੇ ਅਸੀਂ ਖੇਤ ਬਿਲਕੁਲ ਵਾਹ ਕੇ ਤਿਆਰ ਕਰਕੇ ਕਣਕ ਦੀ ਬਿਜਾਈ ਕੀਤੀ ਹੈਗੀ, ਤਾਂ ਸਾਡੇ ਕੋਲੇ ਪੈਂਡੀਮੈਥਲੀਨ ਸਟੋਂਪ ਨਾਂ ਦੀ ਦਵਾਈ ਹੈਗੀ, ਉਹਨੂੰ ਅਸੀਂ ਵਰਤ ਸਕਦੇ ਹਾਂ।
ਹੂੰ
ਅਸੀਂ ਖੇਤ ਦੇ ਵਿੱਚ ਕਣਕ ਦੀ ਬਿਜਾਈ ਕਰਨ ਤੋਂ 48 ਘੰਟੇ ਦੇ ਵਿੱਚ ਵਿੱਚ ਉਹ ਸਪਰੇਅ ਕਰਨੀ ਹੁੰਦੀ ਹੈ।
ਹੂੰ ਹੂੰ ਹੂੰ
ਤੇ ਉਹਨੂੰ ਅਸੀਂ ਇਸ ਹਿਸਾਬ ਨਾਲ ਸਪਰੇਅ ਕਰਨਾ ਵੀ ਉਹਦੇ ਵਿੱਚ ਇੱਕ ਤਾਂ ਪਾਣੀ ਪੂਰਾ ਪੈ ਜੇ, ਘੱਟ ਤੋਂ ਘੱਟ 200 ਲੀਟਰ ਪਾਣੀ ਤੁਹਾਡਾ ਪੈਣਾ ਚਾਹੀਦਾ ਗਾ। ਤੇ ਉਹਦੇ ਲਈ ਤੁਸੀਂ ਇੱਕ ਜਦੋਂ ਸਪਰੇਅ ਕਰਨੀ ਹੈਗੀ, ਉਹਨੂੰ ਅਸੀਂ ਸਪਰੇਅ ਕਰਦੇ ਹਾਂ ਪਿੱਛੇ ਬੈਕ ਮੁੜ ਕੇ ਕਰ ਦਿਆਂਗੇ, ਕਿਉਂਕਿ ਜਿੱਥੇ ਜਿੱਥੇ ਸਪਰੇਅ ਹੋਊਗੀ ਉੱਥੇ ਉਹਦੇ ਵਿੱਚ ਤੁਹਾਡੀ ਪੈੜ ਨਹੀਂ ਹੋਣੀ ਚਾਹੀਦੀ, ਤੁਸੀਂ ਤੁਰਨਾ ਨਹੀਂ ਗਾ, ਕਿਉਂਕਿ
ਹੂੰ ਹੂੰ
ਹੂੰ।
ਹਾਂ,
ਜਿੱਥੇ ਤੁਹਾਡੀ ਪੈੜ ਹੋਊਗੀ ਉੱਥੇ ਫੇਰ ਨਦੀਨ ਹੋ ਸਕਦਾ, ਦਵਾਈ ਦਾ ਅਸਰ ਉਹਦਾ ਖਤਮ ਹੋ ਜਾਣਾ ਗਾ, ਘੱਟ ਜਾਣਾ ਗਾ।
ਘੱਟ ਹੋ ਜਾਏਗਾ।
ਜੁੱਤੀ ਨਾਲ ਲੈ ਜਾਂਦਾ ਕਹਿਣ ਦਾ
ਤੇ ਮਤਲਬ
ਹਾਂ, ਸਹੀ ਗੱਲ ਹੈ।
ਭਾਵ।
ਇਹ ਸਾਡੀਆਂ ਜਿਹੜੀਆਂ ਪ੍ਰੀ ਐਮਰਜੈਂਸ ਆ ਉਹ ਬਹੁਤ ਵਧੀਆ ਰਿਜ਼ਲਟ ਹੈ ਇਹਦੇ। ਤੁਸੀਂ ਪ੍ਰੀ ਐਮਰਜੈਂਸ ਪੈਂਡੀਮੈਥਲੀਨ ਵਗੈਰਾ ਵਰਤ ਕੇ ਉਹਨੂੰ ਵਧੀਆ ਕੰਟਰੋਲ ਕਰ ਸਕਦਾ, ਨਦੀਨ ਸਾਡਾ ਹੋਣ ਤੋਂ, ਹਰਾ ਹੋਣ ਤੋਂ ਰੁਕ ਜਾਂਦਾ ਗਾ।
ਹਾਂ ਹਾਂ ਹਾਂ
ਤੇ ਇਸ ਤੋਂ ਇਲਾਵਾ ਜੇ ਸਾਡਾ ਨਦੀਨ ਹਰਾ ਹੁੰਦਾਗਾ, ਅਸੀਂ ਪੋਸਟ ਐਮਰਜੈਂਸ ਦਵਾਈਆਂ ਵਰਤਣੀਆਂ ਨੇਗੀਆਂ, ਤਾਂ ਉਹਦੇ ਵਿੱਚ ਸਾਡੇ ਯੂਨੀਵਰਸਿਟੀ ਵੱਲੋਂ ਚੰਗੀਆਂ ਦਵਾਈਆਂ ਨੇ ਰਿਕਮੈਂਡ ਕੀਤੀਆਂ, ਜਿਵੇਂ ਟੌਪਿਕ ਵਗੈਰਾ ਗਈ, ਸਲਫੋਸਲਫੂਰਾਨ
ਜੀ,
ਹੂੰ
ਜਾਂ ਲੀਡਰ ਹੈਗੀ, ਤੇ ਜਾਂ ਸਾਡੀ ਅਵਕੀਰਾ ਨਾਂ ਦੀ ਦਵਾਈ ਆਉਂਦੀ ਹੈਗੀ, ਜਾਂ ਸਾਡੀ ਮੋਮੀ ਜੀ ਦਵਾਈ ਆਉਂਦੀ ਹੈਗੀ। ਮਤਲਬ ਇਹ ਜਿਹੜੀ ਅਵਕੀਰਾ ਜਾਂ ਮੋਮੀ ਜੀ ਹੈ, ਸਾਡੇ 60 ਗ੍ਰਾਮ ਦਵਾਈ ਪੈਣੀ ਹੈ ਪ੍ਰਤੀ ਏਕੜ। ਜਿਹੜੀ ਟੌਪਿਕ ਮੈਂ ਦੱਸੀ ਹੈਗੀ ਉਹ 160 ਗ੍ਰਾਮ ਪੈਣੀ ਹੈਗੀ ਪ੍ਰਤੀ ਏਕੜ ਦੇ ਹਿਸਾਬ ਨਾਲ।
ਹੂੰ
ਮਤਲਬ ਉਹਦੀਆਂ ਜਿਵੇਂ ਹੁਣ ਜੇ ਸਾਡੀ ਮਤਲਬ ਇਹਨਾਂ ਦੀ ਡੋਜ਼ ਜਿੱਥੇ ਇੰਪੋਰਟੈਂਟ ਆ, ਇਹਦੇ ਨਾਲ ਇੱਥੇ ਪਾਣੀ ਦੀ ਮਾਤਰਾ ਵੀ ਇੰਪੋਰਟੈਂਟ ਹੈਗੀ।
ਹੂੰ।
ਠੀਕ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਤੇ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਗਾ, ਤਾਂ ਹੀ ਉਹਦਾ ਵਧੀਆ ਕੰਟਰੋਲ ਹੋ ਸਕਦਾ।
ਮਿੱਠਾ ਸਿੰਘ ਜੀ, ਦੇਖੋ ਬਹੁਤ ਕੁਝ ਕਿਸਾਨ ਵੀਰ ਕਰ ਲੈਂਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਨਾ ਸਪਰੇਅ ਟੈਕਨੀਕ ਤੋਂ ਮਾਰ ਖਾ ਜਾਂਦੇ ਆ, ਕਿਉਂਕਿ ਰਕਬਾ ਜ਼ਿਆਦਾ ਹੁੰਦਾ ਆ।
ਜੀ ਜੀ। ਹਾਂ ਹਾਂ ਹਾਂ, ਖਾਂਦੀ ਆ, ਖਾਂਦੀ ਆ। ਜੀ ਜੀ।
ਉਹ ਟਰੈਕਟਰ ਵਾਲੇ ਨਾਲ ਲੰਬਾ ਪਾਈਪ ਲਾਇਆ ਹੁੰਦਾ, ਪੰਜ ਚਾਰ ਜਣਿਆਂ ਨੇ ਫੜਿਆ ਹੁੰਦਾ, ਮੋਢਿਆਂ ਤੇ ਰੱਖਿਆ, ਉਹ ਇੱਕ ਜਣਾ।
ਉਹ ਨਾਂ ਦਾ ਛਿੜਕਾਅ ਹੁੰਦਾ ਬਸ,
ਅੱਛਾ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਜੇ ਸਪਰੇਅ ਆ ਨਾ ਜਿਹੜੀ, ਉਨੀ ਹੀ ਮਾਤਰਾ ਪਾਣੀ ਸਹੀ ਦੇ ਨਾਲ ਨੋਜ਼ਲ ਸਹੀ ਵਰਤ ਕੇ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਵੀ ਨਦੀਨਾਂ ਤੇ ਰੋਕਥਾਮ
ਬਿਲਕੁਲ
ਸਹੀ ਇਲਾਜ ਹੋ ਸਕਦਾ।
ਕੀਤੀ ਜਾ ਸਕਦੀ ਆ। ਥੋੜਾ ਜਿਹਾ ਸਪਰੇਅ ਟੈਕਨੀਕ ਬਾਰੇ ਦੱਸ ਦਿਓ, ਜਿਹੜੀ ਉਹ ਗਨ ਵਾਲੀ ਨੋਜ਼ਲ ਵਰਤਦੇ ਆ, ਕਿਉਂਕਿ ਰਕਬਾ ਜ਼ਿਆਦਾ ਡਾਕਟਰ ਸਾਹਿਬ, ਹੋਰ ਕੋਈ ਗੱਲ ਨਹੀਂ, ਕਿ ਉਹਦੇ ਮੂਹਰੇ ਵੀ ਕੋਈ 10-15 ਨੋਜ਼ਲਾਂ ਵਾਲੀ ਲਾਈ ਜਾ ਸਕਦੀ ਹੈ ਪਾਈਪ?
ਬਿਲਕੁਲ ਜੀ, ਬਿਲਕੁਲ ਜੀ। ਨਹੀਂ, ਦੇਖੋ ਲਾਈ ਜਾ ਸਕਦੀ ਹੈਗੀ ਜਿਹੜੀ, ਹਾਂ, ਤੇ ਪਰ ਇਹ ਹੈ ਕਿ ਵੀ ਇੱਕ ਤਾਂ ਉਹਦੇ ਵਿੱਚ ਜਿਹੜੀ ਸਾਡੀ
ਹਾਂਜੀ
ਅਸੀਂ ਇਹ ਇਨਸ਼ੋਰ ਕਰਨਾ ਚਾਹੀਦਾ ਵੀ ਸਾਡਾ ਜਿਹੜਾ ਪਾਣੀ ਹੈਗਾ ਉਹ ਪੂਰਾ ਪੈ ਜੇ।
ਹੂੰ ਜੀ ਜੀ।
ਹਾਂ, ਤੇ ਮਤਲਬ ਜਿਹੜੀ ਸਾਡੀ ਫਲੱਡ ਜੈਟ ਨੋਡਲ ਹੁੰਦੀ ਹੈ, ਨੋਜ਼ਲ ਹੁੰਦੀ ਹੈਗੀ, ਉਹ ਅਸੀਂ ਵਰਤੀਏ, ਜਿਹਦੇ ਨਾਲ ਜਿਹੜਾ ਸਾਡਾ ਪਾਣੀ ਦਾ ਫੁਆਰਾ ਗਾ ਉਹ ਸਿੱਧਾ ਥੱਲੇ ਨੂੰ ਪੈਂਦਾ ਗਾ।
ਜੀ।
ਹੂੰ
ਤੇ ਇੱਕ ਜਦੋਂ ਸਾਈਡਾਂ ਤੇ ਸਾਡੇ ਗੈਪ ਰਹਿ ਜਾਂਦੇ ਹੈਗੇ, ਜਦੋਂ ਅਸੀਂ ਇੱਕ ਲਾਈਨ 'ਚ ਅਸੀਂ ਸਪਰੇਅ ਕਰਦੇ ਜਾ ਰਹੇ ਹਾਂ ਸਿੱਧਾ, ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਂਦੇ ਹੈਗੇ ਤਾਂ ਜਿਵੇਂ ਸਾਈਡਾਂ ਤੇ ਇਸ ਤਰ੍ਹਾਂ ਮਤਲਬ ਜਿਹੜਾ ਪ੍ਰੈਸ਼ਰ ਪੈਂਦਾ ਪਾਣੀ ਦਾ, ਦਵਾਈ ਦਾ, ਤੇ ਉਹ ਘਟਦਾ ਜਾਂਦਾ ਗਾ।
ਹੂੰ ਹੂੰ ਹੂੰ
ਤੇ ਉਹ ਤੋਂ ਬਾਅਦ ਜੋ ਅਸੀਂ ਦੂਜੇ ਗੇੜੇ 'ਚ ਮੁੜ ਕੇ ਆਉਂਦੇ ਹਾਂ ਤਾਂ ਦੂਜੇ ਅਸੀਂ ਥੋੜ੍ਹਾ ਜਿਹਾ ਜੇ ਗੈਪ ਰਹਿ ਜੇ, ਉਧਰਲੇ ਪਾਸੇ ਵੀ ਘਟਦਾ ਆਉਂਦਾ ਗਾ। ਮਤਲਬ ਥੋੜ੍ਹਾ ਜਿਹਾ ਕੁਛ ਜਿਹੜੀ ਚੀਜ਼ ਹੈਗੀ ਉਹਨੂੰ ਇੱਧਰੋਂ ਜਾਣ ਤੇ ਉੱਧਰੋਂ ਵਾਪਸ ਆਉਣ ਤੇ ਉਹ ਓਵਰਲੈਪ ਹੋਣੀ ਚਾਹੀਦੀ ਹੈਗੀ, ਤਾਂ ਕਿ ਜਿਹੜਾ ਇੱਧਰੋਂ ਜਾਂਦਿਆਂ ਨੂੰ ਤੁਹਾਡਾ ਏਰੀਆ ਕਵਰ ਹੋਣ ਤੋਂ ਰਹਿ ਗਿਆ ਜਾਂ ਜਿੱਥੇ ਪਾਣੀ ਘੱਟ ਪਿਆ ਗਾ, ਜਦੋਂ ਵਾਪਸੀ ਤੇ ਆਉਣਾ ਗਾ ਥੋੜ੍ਹਾ ਜਿਹਾ ਉੱਧਰੋਂ ਪੈ ਕੇ ਉਹ ਕਵਰ ਹੋ ਜੇ, ਮਤਲਬ ਉਹ ਕਿਸੇ ਕਿਸਮ ਦਾ ਪਾਣੀ ਲੈਪਸ ਨਾ ਰਹੇ, ਤੁਹਾਡਾ ਪਾਣੀ ਪ੍ਰੋਪਰ ਪੈ ਜੇ।
ਹੂੰ
ਤੇ ਉਹ ਸਪਰੇਅ ਟੈਕਨੀਕ ਬਹੁਤ ਜ਼ਿਆਦਾ ਮਤਲਬ ਇਹ ਫੈਕਟਰ ਕਾਊਂਟ ਕਰਦਾ ਗਾ।
ਪ੍ਰਭਾਵਸ਼ਾਲੀ ਜਿਹੜੀ ਹੋ ਸਕਦੀ ਹੈ।
ਹਾਂ ਬਿਲਕੁਲ ਜੀ, ਬਿਲਕੁਲ ਜੀ,
ਅੱਛਾ ਡਾਕਟਰ ਸਾਹਿਬ, ਗੱਲ ਇਹ ਆ, ਕਣਕ ਤੇ ਸਾਡੀ ਪ੍ਰਮੁੱਖ ਫਸਲ ਆ।
ਜੀ।
ਕਣਕ ਤੋਂ ਇਲਾਵਾ ਅਸੀਂ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੇ ਸਮੇਂ ਦੀਆਂ ਫਸਲਾਂ ਵੀ ਸਾਡੇ ਕੋਲ ਹੁੰਦੀਆਂ, ਕਈ ਖਾਣ ਪੀਣ ਦੀਆਂ ਬਹੁਤ ਚੀਜ਼ਾਂ ਨੇ, ਸਬਜ਼ੀਆਂ ਹੁੰਦੀਆਂ ਨੇ ਹਾੜ੍ਹੀ ਦੇ ਵਿੱਚ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਇਹਨਾਂ ਚੋਂ ਕਿਹੜੀਆਂ ਫਸਲਾਂ ਹੈ ਜਿਹਦੇ ਤੇ ਕੋਈ ਨਦੀਨ ਹਮਲਾ ਕਰ ਸਕਦਾ ਤੇ ਅਸੀਂ ਕਿਵੇਂ ਇਹਨੂੰ ਰੋਕ ਸਕਦੇ ਹਾਂ?
ਦੇਖੋ, ਜਿਹੜੀਆਂ ਸਾਡੀਆਂ ਸਬਜ਼ੀਆਂ ਵਗੈਰਾ ਨੇ ਹਨਾ, ਖਾਣ ਵਾਲੀਆਂ ਫਸਲਾਂ ਨੇ ਸਾਡੀਆਂ, ਉਹਦੇ ਬਾਰੇ ਤਾਂ ਮੈਂ ਇਹੀ ਕਹੂੰਗਾ ਵੀ ਕੋਸ਼ਿਸ਼ ਕਰੋ ਵੀ ਉਹਦੇ ਤੇ ਆਪਾਂ ਸਪਰੇਅ ਨਾ ਕਰੀਏ।
ਹਾਂ ਜੀ, ਉਹ ਤੇ ਹੈ ਹੀ ਆ।
ਨਹੀਂ ਕਰੀਏ ਜੀ। ਹੂੰ।
ਇਸੇ ਕਰਕੇ ਮੈਂ ਕਿਹਾ ਵੀ ਰੋਕ ਪਹਿਲਾਂ ਹੀ ਅਗਾਂਹ ਕਿਹੜਾ ਪ੍ਰਬੰਧ ਕਰ ਲਈਏ।
ਹਾਂ ਬਿਲਕੁਲ ਜੀ, ਹਾਂ ਹਾਂ ਬਿਲਕੁਲ ਜੀ।
ਹਾਂ
ਦੇਖੋ, ਉਹਦੇ ਤੇ ਆਪਾਂ ਇਹੀ ਹੈਗਾ ਵੀ ਜੇ ਆਪਾਂ ਬਿਜਾਈ ਤੋਂ ਪਹਿਲਾਂ ਤੇ ਆਪਾਂ ਪ੍ਰੀ ਐਮਰਜੈਂਸ ਸਪਰੇਅ ਆ ਜਿਹੜੀ ਉਹ ਕਰਕੇ ਤੇ ਉਹਨੂੰ ਨਦੀਨ ਨੂੰ ਹਰਾ ਹੋਣ ਤੋਂ ਰੋਕ ਦਈਏ ਤਾਂ ਜ਼ਿਆਦਾ ਚੰਗੀ ਗੱਲ ਹੈਗੀ।
ਮੈਂ ਤਾਂ ਕਹਿੰਦਾ ਜੀ ਮਿੱਠਾ ਸਿੰਘ ਜੀ, ਸਬਜ਼ੀਆਂ ਦੇ ਵਿੱਚ ਗੋਡੀ ਕੀਤੀ ਹੈ ਨਾਲ ਤਾਂ ਗੋਡਿਆਂ ਲਈ ਚੰਗੀ ਆ।
ਤੇ
ਹਾਂ, ਇਹ ਤੇ ਗੋਡੀ ਹੈ ਹੀ ਗੋਡਿਆਂ ਦੀ।
ਗੋਡੀ ਤਾਂ ਬਿਲਕੁਲ ਜੀ, ਜੇ ਆਪਾਂ ਹੁਣ ਆਪਣੇ ਸਾਡੇ ਬਹੁਤੇ ਕਿਸਾਨ ਵੀਰ ਆ ਜਾਂ ਆਮ ਆਪਣੇ ਘਰੇ ਕਿਚਨ ਗਾਰਡਨਿੰਗ ਕੀਤੀ ਹੈਗੀ ਹਨਾ,
ਹਾਂ।
ਹਾਂਜੀ ਹਾਂਜੀ ਹਾਂਜੀ,
ਉਹਦੇ ਵਿੱਚ ਵੀ ਆਪਾਂ ਜੇ ਘਰੇ ਸਬਜ਼ੀਆਂ ਲਾਈਆਂ ਨੇ, ਜੇ ਉਹਦੇ ਵਿੱਚ ਵੀ ਬਹੁਤ ਮੈਂ ਦੇਖਿਆ ਇਸ ਤਰ੍ਹਾਂ ਦੇ ਲੋਕ ਜਿਹੜੇ ਪੁੱਛਦੇ ਹੈਗੇ ਵੀ ਘਰੇ ਯਾਰ ਥੋੜ੍ਹੀ ਜਿਹੀ ਸਬਜ਼ੀ ਲਾਈ ਆ, ਉਹ 'ਤੇ ਕਿਹੜੀ ਸਪਰੇਅ ਕਰੀਏ।
ਹਾਂ ਹਾਂ ਹਾਂ,
ਹੂੰ।
ਮੈਂ ਕਹਿੰਦਾ ਵੀ ਯਾਰ ਉਹ ਆਪਾਂ ਜੇ ਘਰੇ ਮਰਲਾ, 2 ਮਰਲੇ, 4 ਮਰਲੇ ਲਾਏ ਆ, ਉਨੇ ਕੁ ਨੂੰ ਤਾਂ ਘੱਟੋ ਘੱਟ ਜੇ ਵਿੱਚ ਕੋਈ ਨਦੀਨ ਹੈਗਾ ਜਾਂ ਕੋਈ ਕੀੜਾ ਜਾਂ ਬਿਮਾਰੀ ਕੋਈ ਲੱਗਦਾ,
ਉਹਦੇ ਲਈ ਤੇ ਰੰਬਾ ਹੀ ਬੜਾ।
ਹੋਰ ਨਹੀਂ ਬੜਾ
ਉਹਨਾਂ ਕੁ ਦਾ ਕਰ ਲਈਏ ਨੇ, ਉਹ ਜ਼ਰੂਰੀ ਆ ਆਪਾਂ ਨੂੰ। ਮੈਂ ਇਹੀ ਬੇਨਤੀ ਕਰੂੰਗਾ ਵੀ ਆਪਾਂ ਨੂੰ ਸਪਰੇਅ ਤੋਂ ਜਿੰਨਾ ਹੋ ਸਕਦਾ ਗਾ ਬਚਣਾ ਚਾਹੀਦਾ।
ਗੁਰੇਜ਼ ਕਰਨਾ ਚਾਹੀਦਾ।
ਕਿਉਂਕਿ ਖਾਸ ਤੌਰ ਤੇ ਮੈਂ ਇਸ ਕਰਕੇ ਇਹ ਤੁਹਾਨੂੰ ਪੁੱਛਿਆ ਸੀ ਵੀ ਇਹਨਾਂ ਦਿਨਾਂ ਦੇ ਵਿੱਚ ਸਰੋਂ ਬਹੁਤ ਹੁੰਦੀ ਆ, ਹੈ ਨਾ?
ਬਿਲਕੁਲ ਜੀ,
ਹਾਂ, ਮੈਂ ਉਹੀ ਪੁੱਛਣ ਲੱਗਿਆ ਸੀ, ਤੁਸੀਂ ਆ ਗਏ ਹੋ ਸਿੱਧੇ ਸਰੋਂ, ਕਿਉਂਕਿ ਹਾੜੀ ਦੀ ਇਹ ਵੀ ਇੱਕ ਫਸਲ ਹੈ।
ਚਾਹੇ ਹਾਂ ਅੱਜ ਜਿੰਨੀ ਚਿਰ ਖਾਧੀ ਗਈ ਖਾਧੀ ਗਈ, ਬਾਅਦ ਚੋਂ ਸਰੋਂ ਦੀ
ਬਿਲਕੁਲ ਜੀ।
ਹਾਂਜੀ
ਸਰੋਂ।
ਕਣਕ ਤੋਂ ਬਾਅਦ ਸਾਡੀ ਜਿਹੜੀ ਮੁੱਖ ਫਸਲ ਸਰੋਂ ਹੀ ਹੈਗੀ ਜੇ
ਹਾਂਜੀ ਹਾਂਜੀ ਹਾਂਜੀ।
ਹਾਂ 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 ਜੀ,
ਆਪਾਂ ਗੱਲ ਕਰੀਏ ਤਾਂ। ਤੇ ਸਰੋਂ ਦੇ ਵਿੱਚ ਵੀ ਨਦੀਨਾਂ ਜੇ ਆਪਾਂ ਕਹੀਏ ਮੁੱਖ ਤੌਰ ਤੇ ਨਦੀਨ ਸਾਡੇ ਗੁੱਲੀ ਡੰਡਾ ਹੀ ਹੁੰਦਾ ਗਾ ਜੀ। ਇਹ ਕਣਕ ਨੂੰ ਵੀ ਖਰਾਬ ਕਰਦਾ, ਸਰੋਂ ਨੂੰ ਵੀ ਸਾਡੀ ਨੂੰ
ਹੂੰ
ਇਹ ਬੜਾ ਭੈੜਾ, ਦੂਜੇ ਮਹੱਲੇ 'ਚ ਵੀ ਚਲੇ ਜਾਂਦਾ।
ਖਰਾਬ ਕਰਦਾ। ਬਿਲਕੁਲ ਜੀ, ਬਿਲਕੁਲ। ਤੇ ਇਹਦੇ ਕੰਟਰੋਲ ਲਈ ਵੀ ਆਪਾਂ ਉਹੀ ਦਵਾਈਆਂ ਨੇ ਜਿਹੜੀਆਂ ਮੈਂ ਪਹਿਲਾਂ ਦੱਸਿਆ ਗਾ ਮਤਲਬ। ਤੇ ਪਰ ਇਹ ਵੀ ਜਿਵੇਂ ਉਹਦੇ ਵਿੱਚ ਆਪਾਂ ਕਣਕ ਦੇ ਵਿੱਚ ਜਿਹੜੀਆਂ ਦਵਾਈਆਂ ਕਰ ਦਿਆਂਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਲੀਡਰ ਦਵਾਈ ਆਉਂਗੀ ਇੱਕ ਆਉਂਦੀ ਹੈਗੀ 75% ਹੈ ਨਾ, 13 ਗ੍ਰਾਮ ਉਹਦੀ ਡੋਜ਼ ਹੈਗੀ, ਉਹ ਸਰੋਂ ਦੇ ਵਿੱਚ ਨਹੀਂ ਪਾਈ ਜਾ ਸਕਦੀ
ਹਾਂਜੀ ਹਾਂਜੀ,
ਹੂੰ
ਹਾਂ
ਕਿਉਂਕਿ ਚੌੜੇ ਪੱਤੇ ਵਾਲੀ ਫਸਲ ਨੂੰ ਨੁਕਸਾਨ ਕਰਦੀ ਹੈਗੀ। ਸਰੋਂ ਦੇ ਵਿੱਚ ਜੇ ਸਾਡਾ ਕੋਈ ਨਦੀਨ ਆ ਗੁੱਲੀ ਡੰਡੇ ਦੀ ਰੋਕਥਾਮ ਦੇ ਲਈ ਅਸੀਂ ਟੌਪਿਕ ਦਵਾਈ ਜਿਹੜੀ ਸਲਫੋਸਲਫਿਊਰਨ ਦੇ ਨਾਂ ਤੇ ਆਉਂਦੀ ਹੈਗੀ, ਤੇ ਉਹ ਹੀ ਵਰਤਣੀ ਹੈਗੀ, ਸੌਰੀ ਟੌਪਿਕ, ਤੇ ਉਹ ਆਪਾਂ 160 ਗ੍ਰਾਮ, ਹਾਂ, ਪ੍ਰਤੀ ਏਕੜ ਦੇ ਹਿਸਾਬ ਨਾਲ
ਅੱਛਾ ਜੀ।
ਹੂੰ ਵਧੀਆ ਗੱਲ ਆ ਜੀ।
ਟੌਪਿਕ ਦਵਾਈ ਵਰਤਣੀ ਹੈਗੀ।
ਦੇਖੋ,
ਕਲੋਡੀਨਾ ਫੋਪ, ਹਾਂ, ਉਹਦੇ ਨਾਂ, ਉਹਦਾ ਟੈਕਨੀਕਲ ਨਾਮ, ਉਹ
ਜੀ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਪਾਂ ਵਰਤ ਸਕਦੇ ਹਾਂ
ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਸਾਨੂੰ ਜਾਣਕਾਰੀ ਦੇ ਰਹੇ ਹੋ ਨਦੀਨਾਂ ਦੀ ਰੋਕਥਾਮ ਦੇ ਲਈ। ਤੁਸੀਂ ਮਲਚਿੰਗ ਦੀ ਗੱਲ ਛੇੜੀ ਸੀ ਪਹਿਲਾਂ, ਤੁਹਾਡੇ ਜ਼ਿਲ੍ਹੇ ਦੀ ਕੀ ਪੋਜੀਸ਼ਨ ਆ?
ਜੀ।
ਥੋੜ੍ਹਾ ਜਿਹਾ ਲੁਧਿਆਣੇ ਬਾਰੇ ਜਾਣ ਲਈਏ, ਕੋਈ ਜਲੰਧਰ ਬੈਠੇ ਨੂੰ ਪਤਾ ਨਹੀਂ ਨਾ ਲੱਗਦਾ ਵੀ
ਹਾਂ, ਨਹੀਂ ਲੱਗਦਾ।
ਜੀ ਬਿਲਕੁਲ ਬਿਲਕੁਲ ਜੀ।
ਕੀ ਪੋਜੀਸ਼ਨ ਆ ਮਲਚਿੰਗ ਦੀ, ਮਤਲਬ ਕਿੰਨੇ ਕੁ ਕਿਸਾਨ ਵੀਰਾਂ ਨੇ ਇਹ ਇਸ ਤਰ੍ਹਾਂ ਦੀ ਤਕਨੀਕ ਅਪਣਾਈ ਹੈ?
ਤਕਨੀਕ ਅਪਣਾਈ ਹੈ।
ਦੇਖੋ ਸਾਡੇ, ਮੈਂ ਜੇ ਲੁਧਿਆਣੇ ਦੀ ਗੱਲ ਕਰਾਂ ਜੀ, ਇਸ ਸਾਲ ਸਾਡਾ ਜਿਹੜਾ ਸਟਬਲ ਮੈਨੇਜਮੈਂਟ ਦਾ ਕੰਮ ਹੈਗਾ ਬਹੁਤ ਵਧੀਆ ਹੋਇਆਗਾ।
ਜੀ। ਅੱਛਾ ਜੀ।
ਕਿਸਾਨ ਵੀਰਾਂ ਨੇ ਬਹੁਤ ਹਿੰਮਤ ਕਰਕੇ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲਗਭਗ 65% ਕਿਸਾਨਾਂ ਨੇ ਮਤਲਬ ਜਿਹੜੀ ਪਰਾਲੀ ਦੀ ਇਨਸੀਟੂ ਮੈਨੇਜਮੈਂਟ ਕੀਤੀ ਹੈ, ਜਿਹਦੇ ਵਿੱਚ,
ਕਿਆ ਬਾਤ ਹੈ,
ਬਹੁਤ
ਹਾਂਜੀ, ਜਿਹਦੇ ਵਿੱਚ ਮਲਚਿੰਗ ਟੈਕਨੀਕ ਲਾ ਲਓ ਜਾਂ ਪਰਾਲੀ ਨੂੰ ਖੇਤ ਦੇ ਵਿੱਚ ਰਲਾ ਕੇ ਕਣਕ ਦੀ ਬਿਜਾਈ ਕੀਤੀ ਹੈਗੀ, ਤੇ ਲਗਭਗ 35% ਦੇ ਕਰੀਬ ਕਿਸਾਨਾਂ ਨੇ ਜਿਹੜੀ ਉਹਦੀ ਐਕਸੀਟੂ ਮੈਨੇਜਮੈਂਟ ਕੀਤੀ ਹੈਗੀ,
ਅੱਛਾ ਜੀ।
ਬਾਹਰ ਕੱਢੀ ਆ ਗੰਢਾਂ ਬਣਾ ਕੇ।
ਜਿਹੜਾ ਕਿ ਜਿਵੇਂ ਗੰਢਾਂ ਬਣਾ ਕੇ ਮਤਲਬ ਬਾਹਰ ਕੱਢੀਆਂ ਗਈਆਂ ਨੇ ਜਾਂ ਉਹ ਇੰਡਸਟਰੀ ਨੂੰ ਗਈਆਂ ਨੇ ਜਾਂ ਜੋ ਵੀ ਉਹਨਾਂ ਦਾ ਹੈਗਾ, ਤੇ ਮਤਲਬ 35% ਕਿਸਾਨਾਂ ਨੇ ਸਾਡੇ ਐਕਸੀਟੂ ਮੈਨੇਜਮੈਂਟ ਕੀਤੀ ਆ ਤੇ 65% ਕਿਸਾਨਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇਨਸੀਟੂ ਮੈਨੇਜਮੈਂਟ ਕੀਤਾ, ਜਿਹੜਾ ਕਿ ਬਹੁਤ ਮਤਲਬ ਵਧੀਆ ਅਸੀਂ ਮੰਨਦੇ ਹਾਂ ਵੀ ਰਿਜ਼ਲਟ ਆ। ਇਸ ਸਾਲ ਜਿਹੜਾ ਸਾਡਾ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਨੇ ਬਹੁਤ ਵੱਡੇ ਪੱਧਰ ਤੇ ਘਟੀਆਂ ਨੇ,
ਹੂੰ
ਜੀ ਜੀ ਜੀ। ਦੇਖੋ ਗੱਲ ਇਹ ਹੁੰਦੀ ਆ,
ਜਿਹੜਾ ਚੰਗਾ ਰੁਝਾਨ ਹੈਗਾ ਕਹਿ ਸਕਦੇ।
ਹੂੰ
ਕਹਿੰਦੇ ਆਂਦਾ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ, ਵੀ ਜਿਨ੍ਹਾਂ ਨੇ ਨਹੀਂ ਕੀਤੀ ਉਹ ਜਦੋਂ ਉਹਨਾਂ ਦੇ ਰਿਜ਼ਲਟ ਵੇਖਣਗੇ, ਹੈ ਨਾ, ਤੇ ਉਹ ਵੀ ਇਹਨਾਂ ਤਕਨੀਕਾਂ ਨੂੰ ਅਪਣਾਉਣਗੇ।
ਖਰਬੂਜਾ ਰੰਗ ਫੜਦਾ। ਹਾਂਜੀ ਹਾਂਜੀ ਹਾਂਜੀ।
ਤੁਹਾਡਾ ਵਿਭਾਗ ਕੀ ਮਦਦ ਕਰਦਾ ਇਹਨਾਂ ਸਾਰੇ ਕੰਮਾਂ ਦੇ ਵਿੱਚ
ਇਹਨਾਂ ਕੰਮਾਂ ਦੇ ਲਈ ਜੀ ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ ਸਾਡਾ, ਖੇਤੀਬਾੜੀ ਵਿਭਾਗ ਆ, ਅਸੀਂ ਜਿਹੜੀਆਂ ਪਰਾਲੀ ਪ੍ਰਬੰਧਨ ਲਈ ਵਰਤੀਆਂ ਜਾਂਦੀਆਂ ਮਸ਼ੀਨਾਂ ਨੇਗੀਆਂ, ਇਹਨਾਂ ਤੇ ਡਿਪਾਰਟਮੈਂਟ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ ਜੀ। ਜੇ ਕੋਈ ਇੰਡੀਵਿਜੂਅਲ ਕਿਸਾਨ ਜਾਂ ਕੋਈ ਮਤਲਬ ਮਸ਼ੀਨ ਲੈਣੀ ਚਾਹੁੰਦੇ ਹੈਗੇ, ਜਿਹੜੀਆਂ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਵਰਤੀਆਂ ਜਾਂਦੀਆਂ ਨੇ, ਜਿਵੇਂ ਸੁਪਰ ਸੀਡਰ ਲਾ ਲਓ, ਹੈਪੀ ਸੀਡਰ ਲਾ ਲਓ, ਮਲਚਰ ਹੈਗਾ, ਬੇਲਰ ਆ, ਮਤਲਬ ਜਿੰਨੀਆਂ ਵੀ ਮਸ਼ੀਨਾਂ ਜਿਹੜੀਆਂ ਵਰਤੀਆਂ ਜਾਂਦੀਆਂ ਪਰਾਲੀ ਨੂੰ ਪ੍ਰਬੰਧਨ ਕਰਨ ਦੇ ਲਈ, ਉਹਦੇ ਤੇ 50% ਸਬਸਿਡੀ ਜੇ ਕੋਈ ਇੰਡੀਵਿਜੂਅਲ ਕਿਸਾਨ ਕਹਿੰਦਾ ਤਾਂ ਉਹਨੂੰ ਦਿੱਤੀ ਜਾਂਦੀ ਹੈਗੀ ਵਿਅਕਤੀਗਤ ਤੌਰ ਤੇ ਜੀ।
ਵਿਅਕਤੀਗਤ ਤੌਰ ਤੇ?
ਤੇ ਜੇ ਕੋਈ ਕਸਟਮ ਹਾਇਰਿੰਗ ਸੈਂਟਰ ਬਣਾ ਕੇ ਮਸ਼ੀਨਾਂ ਲੈ ਕੇ ਕਿਰਾਏ ਤੇ ਦੇਣੀਆਂ ਚਾਹੁੰਦਾਗਾ ਤੇ ਉਹਦੇ ਲਈ ਅਸੀਂ 80% ਸਬਸਿਡੀ ਦਿੱਤੀ ਜਾਂਦੀ ਹੈਗੀ
ਹੂੰ
ਮਤਲਬ ਇਹ ਹੈ ਵੀ ਜੇ ਇਹਨਾਂ ਸਾਰੀਆਂ ਚੀਜ਼ਾਂ ਦਾ ਭਰਪੂਰ ਫਾਇਦਾ ਲੈਣਾ
ਜੀ।
ਹਾਂਜੀ,
ਬਿਲਕੁਲ
ਤੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਨਾਲ ਸੰਪਰਕ ਕਰੋ
ਵਿਭਾਗ ਨਾਲ
ਬਿਲਕੁਲ ਜੀ, ਕਿਤੇ ਵੀ
ਤੇ ਤੁਹਾਨੂੰ
ਬਿਲਕੁਲ
ਸਾਡੇ ਪੰਜਾਬ ਦੇ ਵਿੱਚ ਕਿਸਾਨ ਆ, ਹਾਂ, ਜਿਹੜਾ ਸਾਡਾ
ਸਾਰੀਆਂ ਚੀਜ਼ਾਂ ਦਾ ਜਿਹੜਾ ਲਾਭ ਮਿਲੇਗਾ।
ਮਿਲੇਗਾ।
ਲੋਕਲ ਖੇਤੀਬਾੜੀ ਦਫ਼ਤਰ ਉਹਦੇ ਨਾਲ ਸੰਪਰਕ ਕਰਕੇ ਇਹਦਾ ਫਾਇਦਾ ਲਿਆ ਜਾ
ਸੰਪਰਕ ਕਰੋ। ਲਓ
ਜੀ ਜੀ
ਸਕਦਾ ਜੀ।
ਜੀ ਫਿਰ ਚੌਹਾਨ ਸਾਹਿਬ ਜੀ, ਉਹ ਮੌਸਮ ਜਿਹਦੀ ਗੱਲ ਪਹਿਲਾਂ ਹੋਈ ਸੀ,
ਹਾਂਜੀ, ਬੱਲੇ ਪੜ੍ਹ ਦਿਓ ਜੀ ਫਿਰ, ਇਹ ਵੀ ਦੱਸ ਹੀ ਦਿਓ ਸਾਨੂੰ।
ਤਾਪਮਾਨ ਜਿਹੜਾ ਆ ਇਹ ਪਿਛਲੇ 24 ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ 24.2 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 7.1, ਗੁਰਦਾਸਪੁਰ 'ਚ 24 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ 6.5 ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ 23.6 ਤੇ 6.8, ਪਟਿਆਲਾ 'ਚ ਵੱਧ ਤੋਂ ਵੱਧ 24.4 ਤੇ ਘੱਟ ਤੋਂ ਘੱਟ 8.1, ਅੰਮ੍ਰਿਤਸਰ 'ਚ ਵੱਧ ਤੋਂ ਵੱਧ 22.3 ਤੇ ਘੱਟ ਤੋਂ ਘੱਟ 7.5 ਤੇ ਬਠਿੰਡਾ 'ਚ 26.2 ਤੇ ਘੱਟ ਤੋਂ ਘੱਟ 9.3 ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਰਿਹਾ।
ਹੂੰ ਹੂੰ ਹੂੰ
ਤੇ ਮੌਸਮ ਦੇ ਬਾਰੇ ਜਿਹੜੀ ਖਬਰ ਆ ਵੀ ਆਉਣ ਵਾਲੇ 24 ਘੰਟਿਆਂ 'ਚ ਮੌਸਮ ਰਹੇਗਾ ਤੇ ਖੁਸ਼ਕ, ਪਰ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ
ਹੂੰ
ਬਿਲਕੁਲ।
ਜਾਣਗੀਆਂ। ਇਸ ਕਰਕੇ ਬਚਾਅ 'ਚ ਹੀ ਬਚਾਅ ਹੈ।
ਹੂੰ ਬਚਾਇਆ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਹੋ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਹੋ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com।
ਜੀ।
ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ DD Punjabi. ਤੇ ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
Thank you ਜੀ, ਬਹੁਤ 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 ਮਿਹਰਬਾਨੀ।
ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ।